ਮੁੱਦੇ ਦੀ ਗੱਲ ਵੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਦੁਨੀਆ ਭਰ ਦੇ ਵਿੱਚ Punjabi ਇਸ ਸ਼ੋਅ ਨੂੰ ਵੱਖ-ਵੱਖ ਮੁਲਕਾਂ ਦੇ ਵਿੱਚ ਵੇਖਦੇ ਨੇ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ Punjab ਦੇ ਜ਼ਮੀਨੀ ਮੁੱਦੇ ਚੱਕੀਏ। ਅੱਜ ਅਸੀਂ ਗੱਲ Canada ਦੀ ਵੀ ਕਰਾਂਗੇ। Canada ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ Punjabi ਨੌਜਵਾਨਾਂ ਦੀਆਂ ਲੜਾਈ ਦਾ ਮਸਲਾ ਬਹੁਤ ਗੰਭੀਰ ਰੂਪ ਧਾਰਨ ਕਰ ਗਿਆ। Punjab ਦੇ ਵਿੱਚ ਨਸ਼ੇ ਦਾ ਮਸਲਾ ਬਹੁਤ ਗੰਭੀਰ ਰੂਪ ਧਾਰਨ ਕਰ ਗਿਆ। Punjab ਦੇ ਵਿੱਚ ਅੱਜ ਕਈ ਨੌਜਵਾਨਾਂ ਦੇ ਨਾਲ ਮੈਂ ਗੱਲਬਾਤ ਕੀਤੀ, ਉਹ ਸਾਰੇ Canada ਜਾ ਕੇ, ਅਮਰੀਕਾ ਜਾ ਕੇ, ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ ਕਿਉਂਕਿ Punjab 'ਚ ਉਹਨਾਂ ਨੂੰ ਸੁਰੱਖਿਅਤ ਮਾਹੌਲ ਨਹੀਂ ਮਿਲ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਭਾਵੇਂ ਅਸੀਂ ਇੱਥੇ ਨਸ਼ਾ ਨਹੀਂ ਕਰਦੇ, ਪਰ ਇੱਥੋਂ ਦੀ ਨੌਜਵਾਨੀ ਜਿਸ ਤਰ੍ਹਾਂ ਨਾਲ ਨਸ਼ੇ ਵਿੱਚ ਗਰਕ ਰਹੀ ਹੈ, ਉਹ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਸਥਿਤੀਆਂ Punjab ਦੇ ਵਿੱਚ ਬਹੁਤ ਅਜੀਬ ਹੋ ਗਈਆਂ। ਮੰਗਾਂ ਇਹ ਵੀ ਉੱਠ ਰਹੀਆਂ ਨੇ ਕਿ Punjab 'ਚ ਸਹੁੰ ਖਾਣ ਤੇ ਪਾਬੰਦੀ ਲਾਈ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਦਾਇਤ ਕੀਤੀ ਹੈ Punjab ਦੀ ਸਰਕਾਰ ਨੂੰ ਕਿ Captain Amrinder ਨੇ ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ। ਭਾਵੇਂ ਉਹਨਾਂ ਨੇ ਸਿੱਧੀ ਸਹੁੰ ਦੀ ਗੱਲ ਤਾਂ ਨਹੀਂ ਕੀਤੀ, ਪਰ ਇਸ਼ਾਰਾ ਗਿਆਨੀ ਗੁਰਬਚਨ Singh ਦਾ ਉਸੇ ਪਾਸੇ ਸੀ। ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਵੀ ਸੰਕੇਤ ਦਿੱਤੇ ਨੇ ਕਿ ਇਸ ਤਰੀਕੇ ਦੀ ਸਹੁੰ ਖਾਣਾ ਸਿੱਖ ਧਰਮ ਦੀ ਪਰੰਪਰਾ ਨਹੀਂ ਹੈ। ਸੋ Punjab 'ਚ ਜ਼ਮੀਨੀ ਹਾਲਾਤ ਬਹੁਤ ਗੜਬੜਾਏ ਹੋਏ ਨੇ। ਇਸੇ ਤਰ੍ਹਾਂ Canada ਦੇ ਵਿੱਚ Punjabi ਨੌਜਵਾਨਾਂ ਦੇ ਖਿਲਾਫ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ। ਕੁਝ ਲੋਕ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਕਰ ਰਹੇ ਨੇ ਕਿ Punjabi ਨੌਜਵਾਨਾਂ ਦੀ Canada ਦੇ ਵਿੱਚ ਪਾਬੰਦੀ ਰੋਕ ਦਿੱਤੀ ਜਾਵੇ। Punjab ਦਾ ਪੜ੍ਹਿਆ ਲਿਖਿਆ ਨੌਜਵਾਨ Punjab 'ਚ ਰਹਿਣਾ ਨਹੀਂ ਚਾਹੁੰਦਾ, ਇੱਥੇ ਰੁਜ਼ਗਾਰ ਨਹੀਂ, ਇੱਥੇ ਨਸ਼ੇ ਨੇ, ਵਿਦੇਸ਼ 'ਚ ਉਹਦੇ ਲਈ ਕੈਰੀਅਰ ਦਾ ਮੌਕਾ ਹੈ। ਪਰ ਇੱਕ ਗੱਲ ਸਮਝੀਏ ਕਿ ਜਿਹੜਾ ਵਿਦਿਆਰਥੀ Punjab ਤੋਂ ਬਾਹਰ ਜਾਂਦਾ ਹੈ, ਉਹ ਆਪਣੇ ਪਰਿਵਾਰ ਦੀ ਲਗਭਗ ਸਾਰੀ ਜਮ੍ਹਾਂ ਪੂੰਜੀ Canada ਦੀ ਸਰਕਾਰ ਕੋਲੇ ਜਮ੍ਹਾਂ ਕਰਾ ਦਿੰਦਾ ਹੈ। ਸੋ ਇਸ ਕਰਕੇ Canada 'ਚ ਬੈਠੇ ਪੰਜਾਬੀਆਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਚੰਡੀਗੜ੍ਹ ਦੇ ਵਿੱਚ ਅੱਜ ਮਨੁੱਖੀ ਅਧਿਕਾਰਾਂ ਨਾਲ ਜੁੜੀ ਇੱਕ ਸੰਸਥਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਨਵਕਿਰਨ Singh ਮੰਨੇ ਪਰਮੰਨੇ ਵਕੀਲ ਨੇ, ਉਹਨਾਂ ਨੇ ਸੁਝਾਅ ਦਿੱਤਾ ਹੈ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਕਿ ਤੁਸੀਂ Punjab ਦੇ ਨੌਜਵਾਨਾਂ ਦੇ ਪ੍ਰਤੀ ਜ਼ਿਆਦਾ ਗੰਭੀਰਤਾ ਵਿਖਾਓ, Punjab ਦੇ ਨੌਜਵਾਨਾਂ ਨੂੰ ਤੁਸੀਂ ਸਾਂਭੋ। ਉਹਨਾਂ ਦੀ ਗੱਲ ਸੁਣ ਲਈਏ, ਉਹਨਾਂ ਨੇ ਕਿਹੜੇ ਸ਼ਬਦ ਵਰਤੇ ਨੇ।
ਲਿਖਿਆ ਜਾਂਦਾ ਸੀ ਪਬਲਿਕ ਪਲੇਸਿਸ ਵਿੱਚ ਕਿ "Dogs and Indians are not allowed", ਉਸ ਤਰਜ਼ ਦੇ ਉੱਤੇ ਇੱਕ ਵੈਬਸਾਈਟ ਹੈਗੀ ਹੈ ਜਿਹਦਾ ਨਾਮ ਹੈ ਕਜੀਜੀ ਡਾਟ ਕਾਮ। ਕਜੀਜੀ ਡਾਟ ਕਾਮ ਤੇ ਲੋਕ ਆਪਣੇ ਘਰ ਪਾਉਂਦੇ ਨੇ ਜਿਹੜੇ ਜਿਹੜੇ ਨੇ ਕਿਰਾਏ ਤੇ ਦੇਣਾ ਹੁੰਦਾ। ਇੱਕ Punjabi ਨੇ ਆਪਣੇ ਘਰ ਦੀ ਐਡਵਰਟਾਈਜ਼ਮੈਂਟ ਦਿੱਤੀ ਹੈ ਤੇ ਉਹਦੇ ਵਿੱਚ ਉਹਨੇ ਥੱਲੇ ਲਿਖਿਆ ਹੈ ਕਿ ਸਟੂਡੈਂਟਸ ਅਤੇ ਕੁੱਤੇ ਅਲਾਉਡ ਨਹੀਂ ਆ। ਸੋ ਇਹ ਬੜਾ ਇੱਕ ਡੇਂਜਰਸ ਟ੍ਰੈਂਡ ਹੈ ਕਿ ਜਿਹੜੀ ਲੋਕਲ ਪੋਪੂਲੇਸ਼ਨ ਜਿਹੜੀ ਹੈ ਬਰੈਂਪਟਨ ਦੇ ਸਟੂਡੈਂਟਸ ਦੇ ਖਿਲਾਫ ਹੋਈ ਹੈ ਤੇ ਇਹੋ ਜਿਹੀ ਐਡਵਰਟਾਈਜ਼ਮੈਂਟਸ ਪਾਈ ਜਾ ਰਹੀਆਂ ਨੇ। ਇਹ ਬੜਾ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜੀ ਲੋਕਲ ਪੋਪੂਲੇਸ਼ਨ ਹੈਗੀ ਹੈ, ਉਹ ਸਟੂਡੈਂਟਸ ਤੋਂ ਜਿਹੜਾ ਜਾਂ ਤਾਂ ਜੈਲਸ ਫੀਲ ਕਰ ਰਹੀ ਹੈ ਜਾਂ ਥ੍ਰੈਟਨਡ ਫੀਲ ਕਰ ਰਹੀ ਹੈ ਕਿ ਸਾਡਾ ਇਹ ਕੰਮ ਖੋਹਣ ਆਏ ਨੇ। ਮੈਂ ਇਹੋ ਜਿਹੇ ਲੋਕਾਂ ਨੂੰ ਵੀ ਮਿਲਿਆ। ਮੈਂ ਇੱਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਬਰੈਂਪਟਨ ਦੇ ਵਿੱਚ ਸੀਗਾ, ਮੇਰੇ ਨਾਲ ਤੇਜਿੰਦਰ Singh ਸੂਦਨ ਵੀ ਸੀਗੇ। ਸਾਨੂੰ ਇਹੋ ਜਿਹੇ ਲੋਕ ਵੀ ਮਿਲੇ ਨੇ ਜਿਹੜੇ ਕਹਿੰਦੇ ਜੀ ਕਿ ਸਾਡੀ ਨੌਕਰੀਆਂ ਖੋਹੀ ਜਾਂਦੇ ਨੇ। ਹਾਲੇ ਕਿ ਇਹ ਬੱਚੇ ਜਿਹੜੇ ਨੇ, ਇਹ ਵੈਲ ਐਜੂਕੇਟਿਡ ਬੱਚੇ ਨੇ ਤੇ ਜਿਹੜੇ ਉੱਥੇ ਦੇ ਲੋਕਲ ਬੱਚੇ ਨੇ, ਉਹ ਆਮ ਤੌਰ ਤੇ ਪੜ੍ਹਦੇ ਨਹੀਂ ਹੈਗੇ ਤੇ ਉਸ ਕਰਕੇ ਵੀ ਜਿਹੜੀ ਲੋਕਲ ਪੋਪੂਲੇਸ਼ਨ ਹੈ ਥ੍ਰੈਟਨਡ ਫੀਲ ਕਰ ਰਹੀ ਹੈ ਵੀ ਇਹ ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਣਗੀਆਂ।
ਸੋ ਤੁਸੀਂ ਗੱਲ ਸੁਣੀ, ਜ਼ਮੀਨੀ ਪੱਧਰ ਤੇ Punjab 'ਚ ਕੀ ਹਾਲਾਤ ਨੇ। ਹੁਣ ਇਸ ਗੰਭੀਰ ਮਸਲੇ ਨੂੰ ਅੱਗੇ ਵਧਾਵਾਂਗੇ। ਸਟੂਡੀਓ ਦੇ ਵਿੱਚ ਖਾਸ ਮਾਹਰ ਮਹਿਮਾਨ ਮੌਜੂਦ ਨੇ ਸਾਡੇ ਨਾਲ। Prithipal Singh Gill, Immigration Consultants of Canada Regulatory Council ਦੇ ਮੈਂਬਰ ਨੇ। ਸੋ ਮੰਨੇ ਪਰਮੰਨੇ ਕੰਸਲਟੈਂਟ ਨੇ। Punjab ਦੇ ਵਿੱਚ ਫਰਜ਼ੀ ਏਜੰਟ ਬਹੁਤ ਨੇ ਔਰ ਗਿੱਲ ਸਾਹਿਬ ਵਰਗੇ ਲੋਕ ਫਰਜ਼ੀ ਏਜੰਟਾਂ ਦੇ ਖਿਲਾਫ ਵੀ ਲੜਾਈ ਲੜਦੇ ਨੇ। ਔਰ ਵਿਦਿਆਰਥੀਆਂ ਦਾ Canada ਦੀ ਤਰੱਕੀ ਦੇ ਵਿੱਚ ਕੀ ਰੋਲ ਹੈ ਔਰ Punjab ਦੀ ਤਰੱਕੀ ਦੇ ਵਿੱਚ ਕੀ ਰੋਲ ਹੈ, ਇਸ ਮਸਲੇ ਤੇ ਵੀ ਇਹਨਾਂ ਨਾਲ ਗੱਲ ਕਰਾਂਗੇ। ਔਰ ਇੱਕ ਹੋਰ ਮਹਿਮਾਨ ਸਾਡੇ ਨਾਲ ਮੌਜੂਦ ਨੇ ਜਿਹੜੇ ਸਮਾਜਿਕ ਕਾਰਕੁਨ ਨੇ, ਕਾਂਗਰਸ ਦੇ ਨਾਲ ਵੀ ਜੁੜੇ ਨੇ, ਸਾਬਕਾ ਡਾਇਰੈਕਟਰ ਨੇ ਖਾਦੀ ਬੋਰਡ ਦੇ, ਪੁਰਸ਼ੋਤਮ ਲਾ ਪੁਰਸ਼ੋਤਮ ਖਲੀਫਾ ਜੀ। ਖਲੀਫਾ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਗਿੱਲ ਸਾਹਿਬ।
ਹਾਂਜੀ।
ਨਵਕਿਰਨ ਉਹਨਾਂ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਔਰ ਕੈਨੇਡਾ ਤੋਂ ਹਰ ਰੋਜ਼ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੇ ਨੇ। ਕੈਨੇਡਾ 'ਚ ਬੈਠੇ Punjabi ਕਈ ਚੰਗੇ ਤੇ ਕਈ ਬੜੀਆਂ ਤਿੱਖੀਆਂ ਗੱਲਾਂ ਵੀ ਕਰ ਰਹੇ ਨੇ ਉੱਥੋਂ ਦੇ ਸਾਡੇ ਨੌਜਵਾਨਾਂ ਦੇ ਬਾਰੇ। ਕੀ ਸੱਚਮੁੱਚ Punjabi ਵਿਦਿਆਰਥੀ ਕੈਨੇਡਾ 'ਚ ਜਾ ਕੇ ਬਹੁਤ ਵੱਡਾ ਖਤਰਾ ਬਣ ਗਏ ਨੇ ਜਾਂ ਛੋਟੀ ਗੱਲ ਨੂੰ ਜ਼ਿਆਦਾ ਵਧਾ ਦਿੱਤਾ ਗਿਆ?
ਨਹੀਂ, ਮੇਰੇ ਖਿਆਲ ਗੱਲ ਕੋਈ ਏਡੀ ਵੱਡੀ ਤਾਂ ਨਹੀਂ ਹੈਗੀ, ਬਟ ਇੱਕ ਗੱਲ ਜ਼ਰੂਰ ਹੈਗੀ, ਕੈਨੇਡਾ ਦੇ ਵਿੱਚ ਜਿਹੜੇ ਸਾਡੇ ਬੱਚੇ ਹੁਣ ਜਾ ਰਹੇ ਨੇ, ਖਾਸ ਤੌਰ 'ਤੇ ਜਿਹੜੇ ਬੱਚੇ ਪਲੱਸ ਟੂ ਤੋਂ ਬਾਅਦ ਜਾਂਦੇ ਨੇ, ਉਮਰ ਛੋਟੀ ਹੁੰਦੀ ਹੈ, ਅਠਾਰਾਂ ਕੁ ਸਾਲ ਦੇ ਬੱਚੇ ਹੁੰਦੇ ਨੇ, ਅਠਾਰਾਂ ਉੱਨੀ ਸਾਲ ਦੀ ਉਮਰ ਹੁੰਦੀ ਹੈ। ਸਾਡਾ ਜਿਹੜਾ ਸਿਸਟਮ ਆ Punjab ਦਾ ਔਰ ਕੈਨੇਡਾ ਦਾ, ਬਹੁਤ ਜ਼ਮੀਨ ਅਸਮਾਨ ਦਾ ਫਰਕ ਆ। ਉਹਦੇ ਵਿੱਚ ਸਾਡੀ ਸੋਚ, ਸਾਡੀ ਰਹਿਣ ਸਹਿਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਜਦ ਸਟੂਡੈਂਟ ਉੱਥੇ ਜਾਂਦਾ ਵਾ, ਉਹ ਨਾ ਸਿਰਫ ਪੜ੍ਹਾਈ ਲਈ ਉਹਨੂੰ ਜੱਦੋ-ਜਹਿਦ ਕਰਨੀ ਪੈਂਦੀ ਹੈ, ਉਹਨੂੰ ਨਾਲ ਨਾਲ ਪਾਰਟ ਟਾਈਮ ਜੋਬ ਵੀ ਕਰਨੀ ਪੈਂਦੀ ਆ। ਫਿਰ ਉਹਦੇ ਕੋਲ ਜਿਹੜੀਆਂ ਰਿਸੋਰਸਿਸ ਨੇ ਪੈਸੇ ਦੀਆਂ, ਉਹਦੀ ਕਮੀ ਆ। ਉਹ ਇਹ ਇਹ ਸਾਰੀਆਂ ਸਾਰੀਆਂ ਗੱਲਾਂ ਨੇ। ਦੂਸਰੇ ਪਾਸੇ ਜਿਹੜੀ ਉੱਥੇ ਰਹਿਣ ਸਹਿਣ ਆ, ਉਹ ਡਿਫਰੈਂਟ ਆ ਸਾਡੇ Punjab ਨਾਲੋਂ, ਸੋਚ ਡਿਫਰੈਂਟ ਆ ਉੱਥੇ। ਇੱਕ ਗੱਲ ਜ਼ਰੂਰ ਆ ਕਿ ਜਿਹੜਾ ਸਾਡਾ Punjab ਦਾ ਵਿਦਿਆਰਥੀ ਆ, ਸ਼ਾਇਦ ਉਸ ਸਿਸਟਮ ਜੈਲ ਹੋਣ ਲਈ ਉਹਨੂੰ ਜਾਂ ਤਾਂ ਕੋਈ ਸਿੱਧੀ ਸੇਧ ਨਹੀਂ ਦਿੱਤੀ ਜਾਂਦੀ। ਇੱਥੋਂ ਵੀ ਜਦੋਂ ਜਾਂਦਾ ਵਾ ਕੰਸਲਟੈਂਟ ਆਮ ਤੌਰ 'ਤੇ ਦੱਸਦਾ ਹੀ ਨਹੀਂ ਹੈਗਾ ਕਿ ਅਗਰ ਤੁਹਾਡਾ ਵੀਜ਼ਾ ਲੱਗ ਗਿਆ, ਹੁਣ ਅੱਗੇ ਤੁਹਾਡੇ ਲਈ ਕੀ ਹੋਣਾ ਵਾ, ਤੁਸੀਂ ਜਦੋਂ ਜਾਣਾ ਉਹ ਸੁਸਾਇਟੀ ਵਿੱਚ ਜਾ ਕੇ ਤੁਸੀਂ
ਜੀ। ਉਹਨਾਂ ਨੂੰ ਇਹ ਲੱਗਦਾ ਵੀ ਜਹਾਜ਼ ਉਤਰੋ ਤੇ ਭੰਗੜੇ ਪਾਓ, ਜਿਵੇਂ ਫਿਲਮਾਂ 'ਚ ਦਿਖਾਉਂਦੇ ਨੇ।
ਬਸ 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 ਆਮ ਤੌਰ 'ਤੇ ਗੱਲ ਇਹੀ ਆ ਵੀ ਉਹਨਾਂ ਮੁਲਕਾਂ 'ਚ ਪੈਸੇ ਬਹੁਤ ਨੇ, ਅਸੀਂ ਜਹਾਜ਼ 'ਚ ਜਾਵਾਂਗੇ, ਉਤਰਾਂਗੇ ਔਰ ਅਸੀਂ ਪੈਸੇ ਕਮਾਉਣ ਲੱਗ ਪਵਾਂਗੇ ਫਟਾਫਟ, ਬਾਕੀ ਗੱਲਾਂ ਦੱਸੀਆਂ ਨਹੀਂ ਜਾਂਦੀਆਂ। ਮੈਂ ਜਦ ਕਰਦਾ ਵਾਂ, ਮੈਂ ਖਾਸ ਤੌਰ 'ਤੇ ਜਦ ਵੀ ਕੋਈ ਸਟੂਡੈਂਟ ਸਾਡੇ ਬਾਹਰ ਜਾਂਦੇ ਨੇ, ਅਸੀਂ ਗਰੁੱਪ ਵਿੱਚ ਸਟੂਡੈਂਟਸ ਨੂੰ ਬੁਲਾਉਂਦੇ ਹਾਂ ਜਦ ਉਹਨਾਂ ਦੇ ਵੀਜ਼ੇ ਅਪਰੂਵ ਹੁੰਦੇ ਨੇ, ਅਸੀਂ ਇੱਕ ਸਪੈਸ਼ਲ ਓਰੀਐਂਟੇਸ਼ਨ ਕਰਦੇ ਹਾਂ ਤਿੰਨ ਚਾਰ ਘੰਟੇ ਦੀ, ਜਿਹਦੇ 'ਚ ਹਰ ਛੋਟੀ ਛੋਟੀਆਂ ਗੱਲਾਂ ਦੱਸਦੇ ਹਾਂ।
ਅੱਛਾ, ਵੀਜ਼ਾ ਲੱਗਣ ਤੋਂ ਬਾਅਦ ਵੀ ਸਮਝਾਉਂਦੇ ਹੋ?
ਹਾਂ ਹਾਂਜੀ, ਉਹੀ ਤਾਂ ਹੁੰਦਾ, ਜਦੋਂ ਜਾਣ ਤੋਂ ਪਹਿਲਾਂ, ਉਹਨਾਂ ਦੇ ਜਾਣ ਤੋਂ ਪਹਿਲਾਂ ਅਸੀਂ ਓਰੀਐਂਟੇਸ਼ਨ ਕਰਦੇ ਹਾਂ, ਜਿਹ 'ਚ ਅਸੀਂ ਇਹ ਸਾਰੀਆਂ ਗੱਲਾਂ ਦੱਸਦੇ ਹਾਂ ਕਿ ਤੁਸੀਂ ਰਹਿਣਾ ਸਹਿਣਾ ਕਿਵੇਂ ਆ, ਤੁਸੀਂ ਲੋਕਾਂ ਨਾਲ ਵਿਚਰਨਾ ਕਿਵੇਂ ਆ, ਕਿਉਂਕਿ ਉਹ ਮਲਟੀ ਕਲਚਰਲ ਸੁਸਾਇਟੀ ਹੈ ਕੈਨੇਡਾ 'ਚ। ਕੈਨੇਡਾ ਢਾਈ ਸੌ ਮੁਲਕ ਦਾ ਬੰਦਾ ਰਹਿੰਦਾ ਆ ਕੇ। ਆਮ ਤੌਰ 'ਤੇ ਕੀ ਹੁੰਦਾ ਕਿ ਜਿੰਨੇ ਬੰਦੇ ਉੱਥੇ ਰਹਿੰਦੇ ਨੇ ਉਸ ਕਲਚਰ ਨੂੰ ਅਡਾਪਟ ਕਰ ਲੈਂਦੇ ਨੇ, ਅਡਾਪਟ ਕਰਨ ਤੋਂ ਬਾਅਦ ਉੱਦਾਂ ਦੇ ਬਣ ਜਾਂਦੇ ਨੇ। ਸਾਡਾ ਸਟੂਡੈਂਟ ਕਿਉਂਕਿ ਪਹਿਲੀ ਗੱਲ ਤਾਂ ਨਵਾਂ ਗਿਆ ਹੁੰਦਾ ਵਾ, ਦੂਸਰੀ ਗੱਲ ਉਹਨੂੰ ਦੱਸਣ ਵਾਲਾ ਕੋਈ ਨਹੀਂ ਹੁੰਦਾ, ਇੰਡੀਪੈਂਡੈਂਟ ਹੁੰਦਾ ਵਾ ਉਹ।
ਜੀ
ਇੱਥੇ ਮਾਂ-ਬਾਪ ਦਾ ਥੋੜ੍ਹਾ ਜਿਹਾ ਪ੍ਰੈਸ਼ਰ ਹੁੰਦਾ ਬੱਚੇ ਦੇ ਉੱਪਰ, ਉੱਥੇ ਪ੍ਰੈਸ਼ਰ ਨਹੀਂ ਹੁੰਦਾ, ਉਹ ਆਜ਼ਾਦ ਹੋ ਜਾਂਦਾ ਵਾ ਅਤੇ ਦੋਸਤਾਂ ਨਾਲ ਰਹਿੰਦਾ ਵਾ ਉਹ, ਅਤੇ ਉਹ ਜੇ ਛੋਟੀ ਮੋਟੀਆਂ ਜਿਹੜੀਆਂ ਸ਼ਰਾਰਤਾਂ ਨੇ ਉਹਦੀਆਂ ਵੱਧ ਜਾਂਦੀਆਂ ਨੇ। ਉਹ ਹੋਇਆ ਕਿ ਇਵੈਂਚੁਅਲੀ ਹੁਣ ਬੱਚੇ ਸਾਡੇ ਜ਼ਿਆਦਾ ਜਾਣ ਲੱਗ ਪਏ, ਕੈਨੇਡੀਅਨ ਗਵਰਨਮੈਂਟ ਨੇ ਸਾਨੂੰ ਖੁੱਲ੍ਹ ਜ਼ਿਆਦਾ ਦਿੱਤੀ ਹੈ, ਸਟੂਡੈਂਟ ਵੀਜ਼ਾ ਜ਼ਿਆਦਾ ਲੱਗਣ ਲੱਗ ਪਏ। ਉਹਦੇ ਨਾਲ ਕੀ ਹੋਇਆ ਕਿ ਇਹ ਜਿਹੜੀਆਂ ਪ੍ਰੋਬਲਮਸ ਨੇ ਉੱਥੇ ਗਰੁੱਪਬਾਜ਼ੀ ਬਣ ਗਈ, ਗਰੁੱਪਬਾਜ਼ੀ ਹੋ ਗਈ ਤਾਂ ਲੜਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਮੈਂ ਪਿੱਛੇ ਹੀ ਦੋ ਹਫ਼ਤੇ ਪਹਿਲਾਂ ਹੀ ਕੈਨੇਡਾ ਤੋਂ ਆਇਆ ਵਾਂ, ਮੈਂ ਸੀਨ ਕੈਲਗਰੀ 'ਚ ਦੇਖਿਆ ਜਿੱਥੇ ਸਾਡੇ ਬੱਚਿਆਂ ਦਾ ਗੁੱਟ ਖੜ੍ਹਾ ਵਾ, ਈਵਨ ਸਾਡੇ ਜਿਹੜੇ ਸਾਡੇ ਇੰਡੀਅਨ ਸਟੋਰ ਨੇ ਜਾਂ ਉੱਥੇ ਜਿਹੜੀ ਮਸ਼ਹੂਰ ਜਿਹੜੇ ਕੋਈ ਪਲਾਜ਼ੇ ਨੇ ਉੱਥੇ ਗਰੁੱਪ ਖੜ੍ਹਾ ਪੰਦਰਾਂ ਪੰਦਰਾਂ ਬੱਚਿਆਂ ਦਾ।
ਜੀ।
ਤੁਸੀਂ ਇਹ ਐਡਮਿੰਟਨ 'ਚ ਵੀ ਮੈਂ ਸਿਚੁਏਸ਼ਨ ਦੇਖੀ ਆ, ਮੈਂ ਵੈਂਕੂਵਰ 'ਚ ਵੀ ਇਹ ਸਿਚੁਏਸ਼ਨ ਦੇਖੀ ਆ। ਉੱਥੇ ਇਹ ਉੱਥੇ ਦੇ ਸਮਾਜ ਦੀ ਚੀਜ਼ਾਂ ਬਹੁਤ ਔਡ ਨੇ।
ਤੁਹਾਡੇ ਸਾਹਮਣੇ ਤਾਂ ਨਹੀਂ ਲੜਾਈਆਂ ਹੋਈਆਂ?
ਨਹੀਂ, ਲੜਾਈਆਂ ਨਹੀਂ ਹੋਈਆਂ, ਪਰ ਗਰੁੱਪ ਬਣਾ ਬਣਾ ਬੱਚੇ ਖੜ੍ਹੇ ਨੇ ਸ਼ਾਮ ਨੂੰ।
ਜੀ।
ਹੁਣ ਅਗਰ ਉੱਥੇ ਇਹ ਚੀਜ਼ਾਂ ਬਹੁਤ ਅਜੀਬ ਨੇ, ਔਡ ਨੇ, ਉੱਥੇ ਆਮ ਤੁਸੀਂ ਕਿਸੇ ਕਮਿਊਨਿਟੀ ਨੂੰ ਦੇਖੋਗੇ ਨਹੀਂ, ਨਹੀਂ ਉੱਥੇ ਨਹੀਂ ਹੁੰਦਾ।
ਅੱਛਾ, ਉੱਥੇ ਇਸ ਤਰੀਕੇ ਨਾਲ ਨਹੀਂ ਹੁੰਦਾ
ਲੋਕ ਇੰਨੇ ਬਿਜ਼ੀ ਨੇ ਕਿ ਤੁਹਾਨੂੰ ਬੰਦਾ ਹੀ ਨਜ਼ਰ ਨਹੀਂ ਆਉਂਦਾ।
ਜੀ।
ਅਗਰ ਕੋਈ ਮਾਲ ਦੇ ਅੰਦਰ ਹੈ ਤਾਂ ਹੈ, ਪਰ ਤਾਂ ਗਰੁੱਪ ਬਣਾ ਕੇ ਨਹੀਂ ਖੜ੍ਹਾ ਹੈਗਾ ਉਹ। ਹੁਣ ਜਾਂ ਗਰੁੱਪਬਾਜ਼ੀ ਹੋ ਜਾਂਦੀ ਹੈ, ਬਣ ਜਾਂਦੀ ਹੈ, ਉਹਦੇ 'ਚ ਫਿਰ ਦੇਖੋ ਇਸ਼ੂਜ਼ ਵੀ ਖੜ੍ਹੇ ਹੁੰਦੇ ਨੇ, ਬੱਚੇ ਯੰਗ ਨੇ, ਹਾਂ ਹਲਾ ਹਲਾ ਵੀ ਬਹੁਤ ਜ਼ਿਆਦਾ ਕਰਦੇ ਨੇ।
Punjabi ਹਲਾ ਹਲਾ ਵੀ ਬਹੁਤ ਕਰਦੇ ਫਿਰ।
ਵੱਡੀ ਗੱਲ ਇਹ ਹੈ ਕਿ ਉਹਨੂੰ ਸਮਝਾਇਆ ਨਹੀਂ ਜਾਂਦਾ ਉਹਨਾਂ ਨੇ ਉਸ ਸੁਸਾਇਟੀ ਵਿੱਚ ਜਾ ਕੇ ਇੰਟੀਗ੍ਰੇਟ ਕਿੱਦਾਂ ਕਰਨਾ ਵਾ, ਸ਼ਾਇਦ ਇਹ ਸਭ ਤੋਂ ਵੱਡੀ ਗੱਲ ਆ।
ਜੀ
ਬਾਕੀ ਜਿਹੜੇ ਇਹੋ ਜਿਹੇ ਬੰਦੇ ਬੱਚੇ ਨੇ, ਮੇਰੇ ਖਿਆਲ 'ਚ ਦਸ ਪੰਦਰਾਂ ਪਰਸੈਂਟ ਤੋਂ ਵੱਧ ਨਹੀਂ ਹੋਣੇ, ਅੱਸੀ ਪਚਾਸੀ ਪਰਸੈਂਟ ਬੱਚੇ ਸਾਡੇ ਚੰਗੇ ਹੀ ਨੇ, ਪਰ ਕਿਉਂਕਿ ਸਾਡਾ ਰੌਲਾ ਜ਼ਿਆਦਾ ਹੋ ਜਾਂਦਾ ਵਾ ਔਰ ਇਸ ਟਾਈਮ ਹਾਲਾਤ ਇਹ ਹੋਏ ਨੇ ਕਿ ਜਿਹੜੀ ਸਾਡੀ ਕਮਿਊਨਿਟੀ ਆ, ਖਾਸ ਤੌਰ 'ਤੇ ਕੈਨੇਡਾ 'ਚ ਬਰੈਂਪਟਨ ਦੇ ਵਿੱਚ, ਟੋਰਾਂਟੋ ਬਰੈਂਪਟਨ ਦੇ ਵਿੱਚ, ਜਾਂ ਮੈਂ ਗੱਲ ਕਰਾਂ ਵੈਂਕੂਵਰ ਸਰੀ, ਜਿੱਥੇ ਦੋ ਮੇਨ ਸ਼ਹਿਰ ਨੇ ਜਿੱਥੇ ਸਾਡੀ ਆਬਾਦੀ ਜ਼ਿਆਦੀ ਆ, ਸਾਡੀ ਆਪਣੀ ਕਮਿਊਨਿਟੀ ਅਗੇਂਸਟ ਹੋ ਗਈ ਇਸ ਚੀਜ਼ ਦੇ।
ਜੀ ਜੀ।
ਉਹ ਸਿਰਫ ਲੜਾਈਆਂ ਕਰਕੇ ਅਗੇਂਸਟ ਨਹੀਂ ਹੋਈ ਹੈਗੀ, ਸਾਡੇ ਬੱਚਿਆਂ ਦਾ ਰਹਿਣ ਸਹਿਣ ਬਹੁਤ ਮਾੜਾ ਵਾ।
ਇਹ ਇਹ ਸਵਾਲ ਹੈ ਕਿ ਸਾਡੀ ਕਮਿਊਨਿਟੀ ਨੂੰ ਨਾਰਾਜ਼ਗੀ ਕਿਉਂ ਹੈ? ਕਿ ਉਹ ਸਮਝਾ ਨਹੀਂ ਪਾ ਰਹੇ ਵਿਦਿਆਰਥੀਆਂ ਨੂੰ, ਜਾਂ ਵਿਦਿਆਰਥੀ ਸਾਡੀ ਜਿਹੜੀ ਲੋਕਲ ਉੱਥੇ Punjabi ਵਸੇ ਨੇ ਉਹਨਾਂ ਦੀ ਗੱਲ ਨਹੀਂ ਸੁਣਨਾ ਚਾਹੁੰਦੇ?
ਨਹੀਂ, ਦੇਖੋ ਵਿਦਿਆਰਥੀਆਂ ਨੂੰ ਉੱਥੇ ਕਮਿਊਨਿਟੀ ਇੱਦਾਂ ਕੋਈ ਇੱਦਾਂ ਦਾ ਸਿਸਟਮ ਹੈ ਨਹੀਂ ਕਮਿਊਨਿਟੀ ਸਮਝਾ ਸਕੇ। ਕਾਲਜ ਓਰੀਐਂਟੇਸ਼ਨ ਦਿੰਦਾ ਵਾ, ਕਾਲਜ ਜਿਹੜੀ ਓਰੀਐਂਟੇਸ਼ਨ ਦਿੰਦਾ ਵਾ ਉਹ ਆਪਦੇ ਕਾਲਜ ਦੇ ਸਿਸਟਮ ਦੇ ਹਿਸਾਬ ਨਾਲ ਵੀ ਤੁਹਾਡੀਆਂ ਕਲਾਸਿਸ ਕਿੱਦਾਂ ਹੋਣਗੀਆਂ, ਤੁਹਾਡਾ ਸ਼ਡਿਊਲ ਕੀ ਹੋਊਗਾ, ਕਿੱਥੇ, ਉਹ ਇਹ ਦਿੰਦਾ ਵਾ। ਬੇਸਿਕ ਐਟੀਕੇਟਸ, ਮੈਨਰਸ ਉਹਨਾਂ ਨੂੰ ਲੱਗਦਾ ਵਾ ਕਿ ਸ਼ਾਇਦ ਇਹ ਦੇਖ ਕੇ ਸਿੱਖ ਜਾਣਗੇ।
ਜੀ ਜੀ ਜੀ
ਅਨਫੋਰਚੂਨਟਲੀ ਸ਼ਾਇਦ ਸਾਡੇ ਬੱਚੇ ਦੇਖ ਕੇ ਵੀ ਨਹੀਂ ਸਿੱਖ ਰਹੇ। ਮੈਂ ਉੱਥੇ ਇਹ ਵੀ ਦੇਖੀ ਇੱਕ ਪ੍ਰੋਬਲਮ ਕਿ ਸਾਡੇ ਬੱਚੇ ਜਿੱਥੇ ਰਹਿ ਰਹੇ ਨੇ, ਕੁਛ ਲਾਲਚ ਸਾਡੇ ਲੋਕਾਂ ਨੇ ਵੀ ਉੱਥੇ ਦਿਖਾਇਆ ਵਾ, ਜਿੱਥੇ ਚਾਰ ਲੋਕ ਰਹਿ ਸਕਦੇ ਉਹਨਾਂ ਨੇ ਛੇ ਛੇ ਸੱਤ ਸੱਤ ਲੋਕ ਰੱਖੇ ਹੋਏ ਨੇ। ਸਾਫ਼ ਸਫਾਈ ਦੀ ਬਹੁਤ ਵੱਡੀ ਪ੍ਰੋਬਲਮ, ਬੱਚੇ ਸਾਫ਼ ਸਫਾਈ ਨਹੀਂ ਕਰਦੇ।
ਚਲੋ, ਇਹ ਸਾਰੇ ਪਹਿਲੂ ਨੇ, ਮੈਂ ਤੁਹਾਡੇ ਤੇ ਵਾਪਸ ਮੁੜਦਾ। ਖਲੀਫਾ ਸਾਹਿਬ, ਕਾਂਗਰਸ ਦੀ ਸਰਕਾਰ ਹੈ, Captain Amrinder ਨੇ ਸੱਤਾ 'ਚ ਆਉਣ ਤੋਂ ਬਾਅਦ ਬਿਆਨ ਦਿੱਤਾ ਸੀ ਕਿ ਅਸੀਂ ਦਸਵੀਂ 'ਚ ਜਾਂ ਸਾਡੇ ਵਿਦਿਆਰਥੀਆਂ ਨੂੰ ਦੂਜੀਆਂ ਭਾਸ਼ਾਵਾਂ ਵੀ ਪੜ੍ਹਾਵਾਂਗੇ ਤਾਂ ਕਿ ਸਾਡੇ ਵਿਦਿਆਰਥੀ ਜਦੋਂ ਬਾਹਰ ਜਾਂਦੇ ਨੇ ਉਹਨਾਂ ਨੂੰ ਦਿੱਕਤਾਂ ਨਾ ਆਉਣ। ਅੱਜ ਜੋ ਸਥਿਤੀ ਬਣ ਗਈ, ਸਾਡੇ ਮੁਲਕ ਦੇ ਵਿਦਿਆਰਥੀ ਨੇ, ਜਿਵੇਂ ਗਿੱਲ ਸਾਹਿਬ ਵਰਗੇ ਜਿਹੜੇ ਤਜਰਬੇਕਾਰ ਮਨਜ਼ੂਰਸ਼ੁਦਾ ਕੰਸਲਟੈਂਟ ਨੇ, ਉਹ ਤਾਂ ਆਪਣੇ ਵਿਦਿਆਰਥੀਆਂ ਨੂੰ ਸਿਖਾ ਕੇ ਭੇਜ ਦਿੰਦੇ ਨੇ ਵੀ ਕਾਕਾ ਆਪਾਂ ਇਸ ਡਿਸਪਲਿਨ 'ਚ ਰਹਿਣਾ ਉੱਥੇ ਜਾ ਕੇ।
ਜੀ
ਕੈਨੇਡਾ 'ਚ ਉਤਰਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੈਨੇਡਾ ਮੁੱਲ ਲੈ ਲਿਆ, ਤੁਸੀਂ ਸਿਰਫ ਪੜ੍ਹਨ ਜਾ ਰਹੇ ਹੋ।
ਜੀ ਜੀ ਬਿਲਕੁਲ,
ਜੇ ਤੁਸੀਂ ਆਚਰਣ 'ਚ ਰਹੋਗੇ ਤੇ ਤੁਸੀਂ ਤਰੱਕੀ ਕਰ ਪਾਓਗੇ, ਨਹੀਂ ਤਾਂ ਉਹ ਵਾਪਸ ਭੇਜ ਦਿੰਦੇ ਨੇ, ਟਾਈਮ ਨਹੀਂ ਲਾਉਂਦੇ ਕੈਨੇਡਾ ਵਾਲੇ। ਆਪਾਂ ਦੇਖਿਆ ਇੱਕ ਗਾਇਕ ਵੀ ਸਾਡਾ Punjabi ਮੁੰਡਾ ਜਿਹਨੇ ਗਾਣਾ ਜਿਹਾ ਰਿਲੀਜ਼ ਕੀਤਾ, ਉਹ ਮੁੜ ਵੀ ਆਇਆ ਸੀਗਾ ਕੈਨੇਡਾ ਤੋਂ, ਭੇਜ ਵੀ ਦਿੱਤਾ ਸੀ ਉਹਨਾਂ ਨੇ।
ਵਾਪਸ ਆ ਜੀ ਜੀ
ਸਰਕਾਰ ਇਸ ਮਾਮਲੇ 'ਚ ਗੰਭੀਰ ਨਹੀਂ। ਨਸ਼ਿਆਂ ਦੀ ਗੱਲ ਵੀ ਮੈਂ ਕਰੂੰਗਾ, ਨਸ਼ਿਆਂ 'ਚ ਤਾਂ ਸਰਕਾਰ ਦੀ ਨਲਾਇਕੀ ਸਾਰਿਆਂ ਨੂੰ ਪਤਾ ਹੈ, ਪਿਛਲੀ ਸਰਕਾਰ ਵੀ ਉਨੀ ਕੁ ਨਲਾਇਕ ਸੀ, ਹੁਣ ਵਾਲੀ ਵੀ।
ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ,
ਜਦੋਂ ਜਦੋਂ ਵਿਦਿਆਰਥੀਆਂ ਦੀ ਗੱਲ ਕਰਦੇ ਹਾਂ, Captain Amrinder ਨੂੰ ਇਹ ਤਾਂ ਸਮਝ ਆਉਂਦੀ ਹੈ ਕਿ ਅਸੀਂ ਦੂਜੀਆਂ ਭਾਸ਼ਾਵਾਂ ਪੜ੍ਹਾਵਾਂਗੇ ਵਿਦਿਆਰਥੀਆਂ ਨੂੰ, ਕਦੋਂ ਪੜ੍ਹਾਉਣਗੇ ਮੈਨੂੰ ਇੰਤਜ਼ਾਰ ਹੈ, ਪਰ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ ਜਿਹੜੇ ਵਿਦਿਆਰਥੀ Punjab 'ਚੋਂ ਪੜ੍ਹਾਈ ਲਈ ਜਾਂਦੇ ਨੇ, ਪਹਿਲਾਂ ਤਾਂ ਕਿੱਲਾ ਵੇਚਦੇ ਨੇ ਜਾਂ ਉਹਨਾਂ ਦੇ ਮਾਂ-ਬਾਪ ਦੀ ਜਮ੍ਹਾਂ ਪੂੰਜੀ ਬੈਂਕਾਂ 'ਚੋਂ ਨਿਕਲਦੀ ਹੈ, ਜਾਂ ਉਹ ਪ੍ਰੋਵੀਡੈਂਟ ਫੰਡ ਦਾ ਪੈਸਾ ਕਢਾਉਂਦੇ ਨੇ, ਜਾਂ ਟਰੈਕਟਰ ਵੇਚਦੇ ਨੇ, ਕੋਈ ਕਾਰ ਵੇਚ ਦਿੰਦਾ ਵੱਡੀ ਵੀ ਚਲੋ ਕੋਈ ਨਹੀਂ ਪੁੱਤ ਜਾ ਕੇ ਕਮਾਊਗਾ ਫਿਰ ਲੈ ਲਾਂਗੇ, ਗਹਿਣੇ ਵੇਚ ਦਿੰਦੀਆਂ ਨੇ ਮਾਵਾਂ, ਟੂਮਾਂ ਕਹਿੰਦੇ ਆਪਾਂ ਜਿਹਨੂੰ ਸਾਡੇ ਬਜ਼ੁਰਗਾਂ ਦੀਆਂ।
ਕਢਾਉਂਦੇ ਨੇ।
ਇਹ ਹਾਲਾਤ ਨੇ ਜਿਹਦੇ ਨਾਲ ਸਾਡਾ ਵਿਦਿਆਰਥੀ ਬਾਹਰ ਜਾਂਦਾ ਹੈ, ਸਾਡਾ ਰਿਸੋਰਸ ਇੱਥੇ ਖਤਮ ਹੁੰਦਾ, ਕੈਨੇਡਾ ਦਾ ਬੈਂਕ ਭਰਦਾ। ਸਰਕਾਰ ਕਿਉਂ ਨਹੀਂ ਗੰਭੀਰ ਕਿ ਸਰਕਾਰ ਕੋਈ ਅਜਿਹਾ ਉਪਰਾਲਾ ਕਰੇ ਕਿ ਜਿਹੜੇ ਵਿਦਿਆਰਥੀ ਪੜ੍ਹਨ ਲਈ ਜਾ ਰਹੇ ਨੇ Punjab ਚੋਂ, ਉਹ ਸਾਡੇ ਵਿਦਿਆਰਥੀ ਨੇ, ਅਸੀਂ ਉਹਨਾਂ ਨੂੰ ਉਸ ਪੱਧਰ ਦੀ ਪੜ੍ਹਾਈ ਤੇ ਰੁਜ਼ਗਾਰ ਨਹੀਂ ਦੇ ਰਹੇ, ਸਾਡਾ ਬੋਝ ਘਟਾ ਰਹੇ ਨੇ, ਉਹ ਜਾ ਕੇ ਆਪਣੇ ਮਾਂ-ਬਾਪ ਤੇ ਬੋਝ ਪਾ ਰਹੇ ਨੇ। ਸਰਕਾਰ ਕਿਉਂ ਨਹੀਂ ਕੋਈ ਅਜਿਹਾ ਪ੍ਰਬੰਧ ਕਰਦੀ ਕਿ ਅਸੀਂ ਸਾਰੇ ਵਿਦਿਆਰਥੀਆਂ ਨੂੰ ਜਾਣ ਤੋਂ ਪਹਿਲਾਂ ਉਹਨਾਂ ਦਾ ਟ੍ਰੇਨਿੰਗ ਸੈਸ਼ਨ ਲਾਈਏ? ਕਿਉਂਕਿ ਮੰਨਿਆ ਜਾਂਦਾ ਜੇ Punjab ਦਾ ਮੁੱਖ ਮੰਤਰੀ ਜਾ ਕੇ ਭਾਸ਼ਣ ਦੇਵੇ ਜਾਂ ਕੋਈ ਮੰਤਰੀ ਜਾ ਕੇ ਭਾਸ਼ਣ ਦੇਵੇ, ਗਿੱਲ ਸਾਹਿਬ ਵਰਗੇ ਮਾਹਰ ਤਜਰਬੇਕਾਰ ਲੋਕ ਨਾਲ ਹੋਣ ਤੇ ਵਿਦਿਆਰਥੀਆਂ ਤੇ ਅਸਰ ਪਊਗਾ ਕਿ ਸਾਡੀ ਸਰਕਾਰ ਸਾਡੇ ਜਾਣ ਦੇ ਪ੍ਰਤੀ ਵੀ ਗੰਭੀਰ ਹੈ ਔਰ ਸਾਡੀ ਸਰਕਾਰ ਉੱਥੇ ਸਾਡੇ ਆਚਰਣ ਨੂੰ ਲੈ ਕੇ ਵੀ ਗੰਭੀਰ ਹੈ। ਕੋਈ ਸੁਝਾਅ ਕਦੀ Captain Amrinder Singh ਜਾਂ ਰਾਹੁਲ ਗਾਂਧੀ ਕੋਲੇ ਪਹੁੰਚਾਓਗੇ?
ਦੇਖੋ, ਮੈਂ Captain ਸਾਹਿਬ ਵੱਲੋਂ ਇੱਕ ਪਹਿਲੀ ਗੱਲ ਦੱਸਦਾ ਵੀ ਨਸ਼ਿਆਂ ਪ੍ਰਤੀ ਵੀ ਗੰਭੀਰ ਹਨ, ਗੰਭੀਰ ਹਨ।
ਨਹੀਂ, ਨਸ਼ਿਆਂ ਦੀ ਤਾਂ ਆਪਾਂ ਕਰਾਂਗੇ ਗੱਲ।
ਔਰ ਜਿਹੜੀ ਇਹ ਬੱਚਿਆਂ ਦੀ ਗੱਲ ਪ੍ਰਿਥੀਪਾਲ ਗਿੱਲ ਜੀ ਨੇ ਵਿਸਤਾਰਪੂਰਵਕ ਦੱਸੀ ਹੈ, ਇਹ ਜਿਹੜੀ ਉੱਨੀ ਸੌ ਸੰਤਾਲੀ ਤੋਂ ਬਾਅਦ ਜੋ ਸਾਡਾ ਦੇਸ਼ ਆਜ਼ਾਦ ਹੋਇਆ, ਕੁਝ ਲੋਕ ਪਹਿਲਾਂ ਅਤੇ ਕੁਛ ਉਹ ਤੋਂ ਬਾਅਦ ਬੜੀ ਤੇਜ਼ੀ ਨਾਲ ਅਸੀਂ ਵਿਦੇਸ਼ਾਂ 'ਚ ਗਏ। ਸਾਡੇ ਪੂਰਵਜਾਂ ਨੇ ਬੜੀ ਮੁਸ਼ਕਲ ਨਾਲ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਫਾਂਸੀਆਂ ਵੀ ਚੜ੍ਹੇ, ਜੇਲ੍ਹਾਂ ਵੀ ਰਹੇ, ਬਹੁਤ ਸਾਰੀਆਂ ਸਜ਼ਾਵਾਂ ਵੀ ਕੱਟੀਆਂ। ਪਰ ਮੈਂ ਜਦੋਂ ਕਈ ਵਾਰ ਨੌਜਵਾਨਾਂ ਨੂੰ ਮਿਲਦਾ ਜਾਂ ਬੱਚਿਆਂ ਬੱਚੀਆਂ ਨੂੰ ਮਿਲਦਾ, ਜਿਹੜੇ ਉੱਧਰੋਂ ਕਈ ਵਾਪਸ ਵੀ ਆ ਜਾਂਦੇ ਨੇ, ਛੋਟੇ ਮੁਲਕ ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਕਈ ਲੋਕ ਵਾਪਸ ਵੀ ਆਏ ਨੇ, ਜਿਹੜੇ Canada 'ਚ ਵੈਲ ਸੈਟਲਡ ਨਹੀਂ ਹੁੰਦੇ ਉਹ ਵੀ ਵਾਪਸ ਆ ਜਾਂਦੇ ਨੇ। ਮੈਂ ਉਹਨਾਂ ਬੱਚਿਆਂ ਨੂੰ ਇੱਕ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਕਿ ਉਹਨਾਂ ਦੇ ਗ੍ਰੈਂਡਫਾਦਰ, ਦਾਦੇ ਜਾਂ ਫਾਦਰ, ਪਿਤਾ, ਮਾਤਾ ਬੜੀ ਮਿਹਨਤ ਕਰਕੇ ਉਹਨਾਂ ਨੇ ਜ਼ਮੀਨ ਬਣਾਈ, ਘਰ ਬਣਾਇਆ ਜਾਂ ਕੋਈ ਹੋਰ ਬਿਜ਼ਨਸ ਕੀਤਾ ਜਾਂ ਥੋੜ੍ਹੇ ਛਿੱਲੜ ਜਿਹਨੂੰ Punjabi ਭਾਸ਼ਾ 'ਚ ਅਸੀਂ ਕਹਿੰਦੇ ਹਾਂ ਵੀ ਉਹ ਜਮ੍ਹਾਂ ਪੂੰਜੀ ਕੀਤੀ, ਤੇ ਜਾਂ ਤੁਹਾਨੂੰ ਕਰਜ਼ਾ ਚੱਕ ਕੇ ਉਹਨਾਂ ਨੇ ਉੱਥੇ ਭੇਜਿਆ, ਤਾਂ ਕੀ ਤੁਸੀਂ ਉੱਥੇ ਜਾ ਕੇ ਲੜਨਾ ਚਾਹੁੰਦੇ ਹੋ? ਲੜਾਈਆਂ ਕਰੋਗੇ? ਉਹ ਮੁਲਕ ਵੈਸੇ ਹੀ ਬਰਦਾਸ਼ਤ ਨਹੀਂ ਕਰਦਾ, ਮੁਲਕ ਸਾਡਾ ਵੀ ਬਰਦਾਸ਼ਤ ਨਹੀਂ ਕਰਦਾ, ਵਾਇਲੈਂਸ ਸਾਡਾ ਦੇਸ਼ ਵੀ ਬਰਦਾਸ਼ਤ ਨਹੀਂ ਕਰਦਾ।
ਚਲੋ ਸਾਡੇ ਰੁਕਦੀ ਨਹੀਂ, ਉਹ ਰੋਕ ਦਿੰਦੇ।
ਪਰ ਸਾਡੇ ਲੋਕ ਜਿਹੜੇ ਇੱਕ ਦੂਜੇ ਨੂੰ ਸਮਝਾ ਦਿੰਦੇ ਨੇ, ਚੱਲ ਯਾਰ ਛੱਡੋ, ਇਸ ਨੂੰ ਨੇੜੇ ਲਿਓ।
ਪਰ
ਰਹੀ ਗੱਲ ਇੱਥੋਂ ਜਾਣ ਦੀ, ਪਲਾਨ ਕਰਨ ਦੀ, ਜਦੋਂ ਸਾਡੇ ਐਨ ਆਰ ਆਈਜ਼ ਬਾਹਰੋਂ ਆਉਂਦੇ ਨੇ, ਮੈਂ ਇਹ ਗੱਲ ਨਵੀਂ ਕਹਿਣ ਲੱਗਿਆ ਗਿੱਲ ਸਾਹਿਬ, ਤੁਹਾਡੇ ਕਈ ਵਾਰ ਬੋਲਣ ਸਮੇਂ ਕੰਮ ਵੀ ਆਏਗੀ ਇਹ ਗੱਲ।
ਹਾਂਜੀ ਹਾਂਜੀ।
ਜਿਹੜੇ NRI ਸਾਡੇ ਅੱਜ ਤੋਂ ਪੰਦਰਾਂ ਵੀਹ ਸਾਲ, ਪੱਚੀ ਸਾਲ ਪਹਿਲਾਂ ਬਾਹਰੋਂ ਆਉਂਦੇ ਸੀ, ਤਾਂ ਉਹ ਸਾਨੂੰ ਆ ਕੇ ਐਉਂ ਦਿਖਾਉਂਦੇ ਸੀ ਕਿ ਅਸੀਂ ਬਹੁਤ ਵੱਡਾ ਮਾਰਕਾ ਮਾਰ ਕੇ ਆਏ ਹਾਂ। ਉਹ ਇਹਨਾਂ ਚੀਜ਼ਾਂ ਨੂੰ ਦੇਖ ਕੇ ਸਾਡੇ ਨੌਜਵਾਨ ਉਧਰ ਨੂੰ ਰੁਝਾਨ ਪੈਦਾ ਕਰ ਲਿਆ। ਅੱਜ ਪਲੱਸ ਟੂ ਦੀ ਗੱਲ ਇਹਨੇ ਕੀਤੀ, ਪਲੱਸ ਟੂ ਤੋਂ ਬਾਅਦ ਮੇਰਾ ਖਿਆਲ ਹੈ ਵੀ ਪਲੱਸ ਟੂ ਦੇ ਬੱਚੇ ਨੂੰ ਜੇ ਦਸ ਸਵਾਲ ਕਰ ਲਈਏ ਤਾਂ ਉਹਨੂੰ ਨਹੀਂ ਆਉਂਦੇ, ਕੋਈ ਜਵਾਬ ਹੀ ਨਹੀਂ ਆਉਂਦੇ। ਪਰ ਉਹਦੇ ਜ਼ਿਹਨ 'ਤੇ ਇੱਕ ਗੱਲ ਬੈਠੀ ਹੈ ਕਿ ਮੈਂ ਮੂਵ ਕਰਨਾ ਇੰਡੀਆ ਤੋਂ, ਜਾਣਾ ਹੈਗਾ, ਮੈਂ ਇੰਗਲੈਂਡ, Canada, ਬਾਹਰਲੇ ਦੇਸ਼ ਜਾ ਕੇ ਕੰਮ ਕਰਨਾ। ਉਹ ਆਪਣੇ ਦੇਸ਼ ਨਾਲ ਉਹਦਾ ਲਗਾਅ ਘਟ ਗਿਆ। ਮੈਨੂੰ ਇਹ ਫਿਕਰ ਹੈ, ਮੈਨੂੰ ਇਹ ਫਿਕਰ ਹੈ, ਨਹੀਂ ਨਹੀਂ ਨਹੀਂ, ਦੇਸ਼ ਨਾਲ ਹੀ ਲਗਾਅ ਘਟਿਆ।
ਨਹੀਂ, ਦੇਸ਼ ਨਾਲ ਲਗਾਅ ਨਹੀਂ ਘਟਿਆ, ਦੇਸ਼ ਦੇ ਲੀਡਰਾਂ ਦਾ ਲਗਾਅ ਘਟ ਗਿਆ ਨੌਜਵਾਨਾਂ ਨਾਲ ਕਿ ਅਸੀਂ ਰੋਜ਼ਗਾਰ ਕਿਵੇਂ ਦੇਣਾ।
ਦੇਖੋ, ਅਸੀਂ ਵੀ ਆ, ਮੇਰੇ ਬੜੇ ਫਰੈਂਡ ਪੂਰੇ ਵਰਲਡ ਵਿੱਚ ਮੇਰੇ ਦੋਸਤ ਰਹਿੰਦੇ ਨੇ, ਸਾਰਿਆਂ ਨਾਲ ਮੇਰਾ ਸੰਪਰਕ ਆ। ਮੈਨੂੰ ਬੈਲਜੀਅਮ ਤੋਂ ਵੀ ਹਰ ਰੋਜ਼ ਕਿਤੇ ਨਾ ਕਿਤੋਂ ਫੋਨ ਆਉਂਦਾ ਰਹਿੰਦਾ, ਯਾਰ ਆ ਜਾਓ। ਹਾਲੇ ਤੱਕ ਮੈਂ ਨਹੀਂ ਗਿਆ, ਨਹੀਂ ਜਾਣਾ ਚਾਹੁੰਦਾ, ਕਿਉਂਕਿ ਮੇਰੇ ਅੰਦਰ ਮੇਰੇ ਪੁਰਸ਼ਾਂ ਦੀ ਗੱਲ ਖੜੀ ਆ ਵੀ ਯਾਰ ਆਪਣੇ ਮੁਲਕ ਨੂੰ ਮਜ਼ਬੂਤ ਕਰੀਏ। ਸਾਡੇ ਦਿਲ ਵਿੱਚ ਇਹ ਵੀ ਗੱਲਾਂ ਹੈਗੀਆਂ, ਹਾਂ ਟੂਰ ਲਈ ਜਾ ਵੀ ਸਕਦੇ ਹਾਂ, ਪਰ ਹਾਲੇ ਤੱਕ ਨਹੀਂ ਗਏ।
ਚਲੋ
ਇੱਥੇ ਮੈਂ ਕਹਿਣਾ ਚਾਹੁੰਦਾ, ਜਿਹੜਾ ਡਾਲਰ ਦਾ ਰੇਟ ਇੰਡੀਆ ਦੇ ਵਿੱਚ ਆ ਕੇ ਇੱਕ ਇੱਕ ਡਾਲਰ ਨੂੰ ਗਿਣਤੀ ਕਰਦੇ ਨੇ ਬੱਚੇ, ਮਾਈਨਸ ਪਲੱਸ ਕਰਦੇ ਨੇ। ਅਸੀਂ ਤਾਂ ਫੱਟੀਆਂ ਤੇ ਪੜ੍ਹੇ ਹਾਂ, ਹੁਣ ਇਹ ਲੈਪਟਾਪ ਤੇ ਪੜ੍ਹੇ ਨੇ, ਇਹਨਾਂ ਨੇ ਜ਼ਰਬ ਜਲਦੀ ਦੇ ਦੇਣੀ, ਜਿਸ ਦਾ ਬੜਾ ਕਾਰਨ ਆ ਵੀ ਉਹ ਡਾਲਰ ਨੂੰ ਜ਼ਰਬ ਦੇ ਕੇ ਮਦਰ ਫਾਦਰ ਨੂੰ ਇਹ ਕਹਿੰਦੇ ਤੁਸੀਂ ਮਕਾਨ ਆਪਦਾ ਵੇਚ ਦਿਓ। ਮੇਰੇ ਕੋਲ ਉਦਾਹਰਨਾਂ ਨੇ, ਸਾਡੇ ਜਗਰਾਉਂ ਦੇ ਚਾਰ ਪੰਜ ਘਰਾਂ ਦੇ ਬੱਚਿਆਂ ਨੇ, ਗਰੀਬ ਪਰਿਵਾਰਾਂ ਨੇ, ਮੈਂ ਹੈਰਾਨ ਹੋ ਗਿਆ ਵੀ ਉਹ Canada ਚਲੇ ਕਿਵੇਂ ਗਏ, ਘਰ ਵੇਚਤੇ ਔਰ ਬੈਂਕਾਂ ਤੋਂ ਲੋਨ ਲੈ ਲਏ, ਔਰ ਕੱਲ ਜੇਕਰ ਉਹ ਡਿਪੋਰਟ ਹੋ ਜਾਂਦੇ ਨੇ ਲੜਾਈ ਝਗੜੇ ਦੇ ਵਿੱਚ, ਤਾਂ ਕੀ ਹਾਲਤ ਹੋਵੇਗੀ ਉਸ ਘਰ ਦੀ, ਕਿਹੜੇ ਪਾਸੇ ਜਾਣਗੇ ਫਿਰ ਉਹ?
ਜੀ,
ਨਸ਼ੇ ਕਰਨਗੇ ਜਾਂ ਮਾੜੇ ਕਰਮ ਕਰਨਗੇ।
ਚਲੋ ਚਲੋ ਚਲੋ, ਤੁਸੀਂ ਤੁਸੀਂ ਸਾਰੇ ਪੁਆਇੰਟ ਰੱਖ ਲਏ।
ਸੋ ਹਾਂ, ਮੈਂ
ਗਿੱਲ ਸਾਹਿਬ, Canada ਦੀ ਜਿਹੜੀ ਉੱਥੋਂ ਦੀ ਲੋਕਲ ਕਮਿਊਨਿਟੀ ਹੈ, ਤੁਹਾਡੀ ਨਜ਼ਰ 'ਚ ਉਹਨਾਂ ਦੀ ਜ਼ਿੰਮੇਵਾਰੀ ਕੀ ਹੋਣੀ ਚਾਹੀਦੀ ਹੈ ਔਰ ਉਹ ਕਿਵੇਂ ਸਾਡੀਆਂ ਸਥਿਤੀਆਂ ਨੂੰ ਉੱਥੇ ਹੈਂਡਲ ਕਰਨ? ਕਿਉਂਕਿ ਵਿਦਿਆਰਥੀ ਉਹਨਾਂ ਨੂੰ ਵੀ ਪਤਾ ਹੈ ਕਿ ਸਾਡੇ Punjab ਤੋਂ ਹੀ ਆਏ ਨੇ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਕਿਵੇਂ ਆਏ ਨੇ। ਜੇ ਜੋ ਮਾਹੌਲ ਇਹਦਾ ਬਣਿਆ ਹੁਣ, ਉਹਦੇ ਨਾਲ ਨਾ ਪੱਖੀ ਹੁੰਗਾਰਾ ਵੀ ਜਾ ਸਕਦਾ। ਬਹੁਤ ਸਾਰੇ ਵਿਦਿਆਰਥੀ ਜਿਹੜੇ ਡਿਜ਼ਰਵ ਕਰਦੇ ਨੇ, ਚੰਗੀ ਪੜ੍ਹਾਈ ਕਰਦੇ ਨੇ ਔਰ ਕੁਦਰਤੀ ਤੌਰ ਦੇ ਉੱਤੇ ਉਹਨਾਂ ਦਾ ਹੱਕ ਬਣਦਾ ਚੰਗੀ ਪੜ੍ਹਾਈ ਲੈਣ ਦਾ, ਕਿਉਂਕਿ Punjab 'ਚ ਚੰਗੀ ਪੜ੍ਹਾਈ ਹੈ ਨਹੀਂ, ਉਹਨਾਂ ਦਾ ਹੱਕ ਬਣਦਾ ਚੰਗੀ ਪੜ੍ਹਾਈ ਲੈਣ ਦਾ, ਤੇ ਉਹ ਵਿਦੇਸ਼ ਨਹੀਂ ਜਾਣਗੇ ਜੇ ਇਹ ਰੁਝਾਨ ਨਾ ਰੁਕਿਆ। ਉਹਦਾ ਨੁਕਸਾਨ ਕਿਹਨੂੰ ਹੈ? Punjab ਨੂੰ ਹੈ।
ਦੇਖੋ, ਨਹੀਂ, ਵੱਡੀ ਗੱਲ ਦੇਖੋ, ਪਹਿਲੀ ਗੱਲ ਜਿਹੜੀ ਸਾਡੀ ਕਮਿਊਨਿਟੀ ਆ, ਸਾਡੀ ਕਮਿਊਨਿਟੀ ਬਹੁਤ ਹੈਲਪ ਕਰਦੀ ਹੈ। ਮੈਂ ਇਹ ਕਹਿ ਦੇਵਾਂ, ਅੱਜ ਬੱਚੇ ਅਗਰ ਉੱਥੇ ਜਾਂਦੇ ਨੇ, ਰਹਿਣ ਸਹਿਣ ਦੀ ਜਿਹੜੀ ਜਗ੍ਹਾ ਉਹ ਸਾਡੀ ਕਮਿਊਨਿਟੀ ਹੀ ਪ੍ਰੋਵਾਈਡ ਕਰਦੀ ਆ। ਅਦਰਵਾਈਜ਼ ਜਿਹੜੇ ਅਗਰ ਤੁਸੀਂ ਗੋਰਿਆਂ ਨੂੰ ਦੇਖੋ, ਅਗਰ ਉਹਨਾਂ ਦੇ ਜਿਹੜੇ ਅਪਾਰਟਮੈਂਟਸ ਨੇ ਉਹ ਇੰਨੇ ਐਕਸਪੈਂਸਿਵ ਨੇ ਕਿ ਸਾਡਾ ਬੱਚਾ ਸ਼ਾਇਦ ਅਫੋਰਡ ਹੀ ਨਹੀਂ ਕਰ ਸਕਦਾ।
ਜੀ।
ਕਾਲਜ ਕੋਲ ਵੀ ਇੰਨਾ ਅਕੋਮੋਡੇਸ਼ਨ ਨਹੀਂ ਹੁੰਦਾ ਇੰਸਟੀਟਿਊਸ਼ਨ ਕੋਲ ਕਿ ਉਹ ਹਰ ਬੱਚੇ ਨੂੰ ਉੱਥੇ ਰੱਖ ਸਕੇ। ਕਮਿਊਨਿਟੀ ਬਹੁਤ ਸਪੋਰਟ ਕਰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਫਿਰ ਪਰ ਹੁਣ ਲੇਟਲੀ ਕਮਿਊਨਿਟੀ ਨੇ ਕੀ ਕੀਤਾ ਕਿ ਹੁਣ ਕਮਿਊਨਿਟੀ ਨੇ ਸੈਮੀਨਾਰ ਵੀ ਆਰਗੇਨਾਈਜ਼ ਕਰਨੇ ਸ਼ੁਰੂ ਕੀਤੇ ਨੇ, ਜਿੱਥੇ ਉਹ ਬੱਚਿਆਂ ਨੂੰ ਵੀ ਨਾਲ ਇਨਵੋਲਵ ਕਰ ਰਹੇ ਨੇ। ਇਹ ਲੱਗਦਾ ਨਹੀਂ ਸੀ ਉਹਨਾਂ ਨੂੰ ਵੀ ਇਹ ਸਿਚੁਏਸ਼ਨ ਇਸ ਇੱਥੇ ਤੱਕ ਆਊਗੀ। ਸ਼ਾਇਦ ਜਿਵੇਂ ਮੈਂ ਗੱਲ ਕੀਤੀ ਪਹਿਲਾਂ ਵੀ ਕਿ ਸ਼ਾਇਦ ਸਾਡੀ ਓਰੀਐਂਟੇਸ਼ਨ ਨਹੀਂ ਹੈਗੀ, ਸਾਡੇ ਬੱਚਿਆਂ ਨੂੰ ਸਮਝਾਇਆ ਨਹੀਂ ਜਾਂਦਾ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਮੈਂ ਇਹ ਜ਼ਰੂਰ, ਹਾਂ ਸਰਕਾਰ, ਦੇਖੋ ਮੈਂ ਇਹ ਗੱਲ ਜ਼ਰੂਰ ਮੰਨਦਾ ਵਾਂ ਕਿ ਸਾਡੇ ਮੁਲਕ ਦਾ ਜਿਹੜਾ ਐਜੂਕੇਸ਼ਨ ਸਿਸਟਮ ਆ ਉਹ ਸਕਿਲਡ ਲੇਬਰ ਨਹੀਂ ਪ੍ਰੋਡਿਊਸ ਕਰਦਾ, ਉਹ ਤਾਂ ਇੱਕ ਜਨਰਲ ਐਜੂਕੇਸ਼ਨ ਦੇ ਦਿੰਦਾ ਵਾ।
ਸਰਕਾਰ ਦੀ। ਜੀ।
ਸਾਡੇ ਕੋਲ ਅੱਜ ਮੇਰੇ ਕੋਲ ਹੀ ਬੱਚੇ ਕੰਮ ਕਰਦੇ ਨੇ ਜਿਹੜੇ ਐਮ ਐਸ ਸੀ ਨੇ, ਐਮ ਸੀ ਏ ਨੇ, ਐਮ ਬੀ ਏ ਨੇ, ਬੇਸਿਕ ਗੱਲਾਂ ਵੀ ਨਹੀਂ ਆਉਂਦੀਆਂ ਉਹਨਾਂ ਨੂੰ। ਤੁਸੀਂ ਉਹਨਾਂ ਨੂੰ ਕਹਿ ਕਹਿ ਦਿਓ ਕਿ ਅਗਰ ਤੁਸੀਂ ਇੱਕ ਐਨਵੈਲਪ ਦੇ ਉੱਪਰ ਐਡਰੈਸ ਕਰਨਾ ਵਾ, ਉਹਨੂੰ ਐਡਰੈਸ ਵੀ ਲਿਖਣਾ ਨਹੀਂ ਆਉਂਦਾ, ਬੱਚਾ ਐਮ ਬੀ ਏ ਕਰ ਚੁੱਕਿਆ
ਹਾਂ, ਨਹੀਂ ਆਉਂਦਾ।
ਸਾਡਾ ਕਲਚਰ ਵੀ ਵੱਖਰਾ ਹੈ।
ਵਾ।
ਸਾਡਾ ਕਲਚਰ ਇਹ ਹੈ ਕਿ ਕਾਲਜ ਖਤਮ ਹੋਣ ਤੋਂ ਬਾਅਦ ਦੋ ਵਜੇ ਤੋਂ ਬਾਅਦ ਫਿਲਮ ਦੇਖਣੀ।
ਹਾਂ, ਐਮ ਬੀ ਏ ਕਰ ਚੁੱਕਿਆ ਵਾ। ਨਹੀਂ, ਫਿਲਮ ਵੀ ਨਹੀਂ, ਸਾਡੇ ਤਾਂ ਸਿਰਫ ਪੜ੍ਹਾਈ ਕੀਤੀ ਜਾਂਦੀ ਹੈ ਨਾਮ ਲਈ। ਇੱਕ ਦੇਖੋ, ਸਾਡੇ ਪੜ੍ਹਾਈ ਇੱਕ ਟੈਗ ਆ ਕਿ ਮੇਰੇ ਕੋਲ ਮੈਂ ਟੈਗ ਲੈ ਲਿਆ, ਮੈਂ ਆਹ ਆਹ ਲੈਵਲ ਦੀ। ਸਾਡੀ ਪੜ੍ਹਾਈ ਰੋਜ਼ਗਾਰ ਵੱਲ ਲੀਡ ਨਹੀਂ ਕਰਦੀ ਹੈਗੀ।
ਜੀ। ਮੈਂ ਮੈਂ ਇੱਥੇ ਉਹ ਮੁੰਡੇ ਨਹੀਂ ਦੇਖੇ ਜਿਹੜੇ ਦੋ ਵਜੇ ਛੁੱਟੀ ਹੋਣ ਤੋਂ ਬਾਅਦ ਕੰਮ ਕਰਨ ਜਾਂਦੇ ਹੋਣ।
ਉਹਨਾਂ ਉਹਨਾਂ
ਟਾਵੇਂ ਟਾਵੇਂ ਹੋ ਸਕਦੇ ਨੇ, ਸਾਡੇ ਰਿਵਾਜ ਨਹੀਂ
ਸਾਡਾ ਰਿਵਾਜ ਨਹੀਂ ਹੈਗਾ, ਸਾਡੇ ਰਿਵਾਜ ਨਹੀਂ ਹੈਗਾ,
ਹਾਂ, ਟਾਈਮ
ਡਿਵੈਲਪ ਹੋਏ।
ਸਾਡੇ ਰਿਵਾਜ ਨਹੀਂ ਹੈਗਾ।
ਟਾਈਮ ਨਹੀਂ, ਚੰਡੀਗੜ੍ਹ ਦਿੱਲੀ ਵੱਲ ਹੈ ਜੀ, ਕਾਫੀ ਬੱਚੇ ਕਰਦੇ ਆ ਜਿਹੜੇ।
ਦੇਖੋ ਨਾ ਜੀ, ਸਾਡੇ ਰਿਵਾਜ ਨਹੀਂ ਹੈਗਾ। ਹਾਂ ਹੈਗਾ ਉਧਰ ਜ਼ਰੂਰ, ਪਰ ਸਾਡੇ ਰਿਵਾਜ ਨਹੀਂ ਹੈਗਾ। ਵੱਡੀ ਗੱਲ
ਉਧਰ ਵੀ ਪੱਬਾਂ ਤੇ ਜ਼ੋਰ ਜ਼ਿਆਦਾ ਹੈ।
ਹਾਂ, ਕਿਤੇ ਵੀ ਕਹਿ ਲਓ, ਲੇਕਿਨ ਹੈ।
ਸਾਡਾ ਐਜੂਕੇਸ਼ਨ, ਜਿਹੜਾ ਐਜੂਕੇਸ਼ਨ ਸਿਸਟਮ ਆ ਨਾ, ਉਹ ਸਕਿੱਲ ਵਰਕਰ ਨਹੀਂ ਪ੍ਰੋਡਿਊਸ ਕਰਦਾ। ਉਹ ਇੱਕ ਸਕਿੱਲ ਨਹੀਂ ਦਿੰਦਾ ਤੁਹਾਨੂੰ, ਉਹ ਤੁਹਾਨੂੰ ਬੇਸਿਕ ਜਨਰਲ ਐਜੂਕੇਸ਼ਨ ਦਿੰਦਾ ਵਾ। ਅਸੀਂ ਸਾਡੇ ਕੰਮ ਦੀ ਊਚ ਨੀਚ ਬਹੁਤ ਹੈ, ਮੈਂ ਤੁਸੀਂ ਗੱਲ ਕੀਤੀ ਸੀ, ਉਹਨਾਂ ਮੁਲਕਾਂ 'ਚ ਕੰਮ ਦੀ ਊਚ ਨੀਚ ਨਹੀਂ ਹੈਗੀ। ਕੁਛ ਸਾਡੀ ਮਜਬੂਰੀ ਵਿੱਚ ਨਵੇਂ ਜਾਂਦੇ ਹਾਂ, ਰੋਟੀ ਖਾਣੀ ਹੁੰਦੀ ਹੈ।
Captain Amrinder ਦਾ ਰੋਲ ਕੀ ਹੋਵੇ ਅੱਜ ਦੀਆਂ ਸਥਿਤੀਆਂ 'ਚ, ਜਦੋਂ Punjab 'ਚੋਂ ਨੌਜਵਾਨ ਜਾਂਦਾ ਹੈ, ਅਸੀਂ ਉਹਨੂੰ ਕਿਵੇਂ ਤਰਾਸ਼ ਕੇ ਭੇਜੀਏ ਤਾਂ ਕਿ ਸਾਡੀ ਬਦਨਾਮੀ ਨਾ ਹੋਵੇ?
ਮੇਰੇ ਸਾਡੇ ਸਕੂਲਾਂ ਵਿੱਚ ਦੇਖੋ, ਸਾਡੇ ਬਹੁਤ, ਮੈਂ ਜੇ ਇਹ ਚੀਜ਼ ਆਮ ਦੇਖੀ ਆ, ਬਾਹਰ ਦੇ ਲੋਕ ਵੀ ਆ ਕੇ ਇੱਥੇ ਗੱਲ ਕਰਦੇ ਨੇ, ਉਹ ਸਭ ਤੋਂ ਵੱਡੀ ਗੱਲ ਕੀ ਕਿ ਸਾਡੇ ਜਿਹੜੇ ਸਾਡੇ ਬੇਸਿਕ ਮੈਨਰਿਜ਼ਮ ਨੇ ਉਹ ਬਹੁਤ ਫਰਕ ਪੈ ਗਿਆ, ਬਹੁਤ ਘੱਟ ਗਿਆ। ਅਸੀਂ ਵੀ ਪਿੰਡਾਂ 'ਚ ਪੈਦਾ ਹੋਏ ਹਾਂ, ਮੇਰੇ ਫਾਦਰ ਆਰਮੀ ਸੀਗੇ, ਪਰ ਜਾਂਦੇ ਸੀ ਅਸੀਂ, ਸਾਨੂੰ ਸਿਖਾਇਆ ਜਾਂਦਾ ਸੀ ਕਿ ਬਾਹਰ ਜਾ ਕੇ ਤੁਸੀਂ ਲੋਕਾਂ ਨੂੰ ਦੁਆ ਸਲਾਮ ਕਰਨੀ ਹੈ। ਅੱਜ ਉਹ ਹੈ ਨਹੀਂ ਅਨਫੋਰਚੂਨੇਟਲੀ। ਈਵਨ ਤੁਸੀਂ ਅਗਰ ਕੋਈ ਬੱਚਾ, ਮੈਂ ਮੇਰੀ ਬਿਲਡਿੰਗ 'ਚ ਵੀ ਦੇਖਦਾ, ਇੱਥੇ ਮੇਰਾ ਆਫਿਸ ਆ, ਸੀੜੀਆਂ 'ਚ ਸਾਡੇ ਬੱਚੇ ਬੈਠੇ ਹੁੰਦੇ ਨੇ, ਕੋਈ ਬੰਦੇ ਨੇ ਉਤਰਨਾ ਵਾ ਨੀਚੇ, ਖਾਸ ਤੌਰ 'ਤੇ ਲੇਡੀਜ਼ ਨੇ, ਉਹ ਰਸਤਾ ਵੀ ਨਹੀਂ ਛੱਡਦੇ।
ਯੈਸ,
ਸਾਨੂੰ ਮੈਨਰਿਜ਼ਮ ਦੀ ਕਮੀ ਹੈ, ਮੰਨਣਾ ਪਊਗਾ। ਅਸੀਂ ਜੋ ਮਰਜ਼ੀ ਕਹਿ ਲਈਏ, ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਰੋਲ ਨਹੀਂ ਕਹਿੰਦਾ ਹੈਗਾ, ਪਰ ਓਵਰਆਲ ਸਾਡਾ ਸਿਸਟਮ ਵਿਗੜਦਾ ਜਾ ਰਿਹਾ ਵਾ।
ਜਨਰਲ ਨੌਲੇਜ ਜਿਹੜੀ ਹੈ ਸਾਡੇ ਬੇਸਿਕ ਬੇਸਿਕ ਮੈਨਰ ਲੈਣੀ।
ਹਾਂ, ਵਿਗੜਾ ਬੇਸਿਕ ਮੈਨਰ ਜਿਹੜੇ ਹੁੰਦੇ ਨੇ, ਬੇਸਿਕ ਤਮੀਜ਼ ਆ, ਸਾਨੂੰ ਸਕੂਲਾਂ ਤੋਂ ਸਿਖਾਉਣੀ ਪੈਣੀ ਆ।
ਬਿਲਕੁਲ ਬਿਲਕੁਲ।
ਅਗਰ ਅਸੀਂ ਸਕੂਲਾਂ ਵਿੱਚ ਇਹ ਸਿਸਟਮ ਲਾਗੂ ਨਹੀਂ ਕਰਾਂਗੇ, ਇਹ ਸਾਨੂੰ ਜਿਵੇਂ ਅੱਜ ਖਮਿਆਜ਼ਾ ਭੁਗਤਣਾ ਪੈ ਰਿਹਾ। ਅੱਜ Canada ਵਰਗੀਆਂ ਕੰਟਰੀ ਜਿਹੜੀਆਂ ਸਾਡੇ ਨੌਜਵਾਨਾਂ ਨੂੰ ਅਸੀਂ ਇੰਪਲੋਇਮੈਂਟ ਨਹੀਂ ਦੇ ਸਕਦੇ ਪੜ੍ਹਾਈ ਤੋਂ ਬਾਅਦ ਅਨਫੋਰਚੂਨੇਟਲੀ, ਉਹ ਦੇ ਰਹੀਆਂ ਨੇ।
ਹਾਂ, ਤੁਸੀਂ ਇਹ ਗੱਲ ਬਹੁਤ ਜ਼ਰੂਰ ਬਹੁਤ ਵਧੀਆ ਕਹੀ ਹੈ ਕਿ ਹੋਇਆ ਕੀ ਕਿ ਜਿਹੜੀ ਸਾਡਾ ਸਾਡਾ ਸਰਮਾਇਆ ਵਾ, ਉਹ ਲੈ ਕੇ ਜਾ ਰਹੇ ਨੇ ਜਿਹੜਾ ਸਾਡੇ ਮੁਲਕ ਵਿੱਚ ਯੂਜ਼ ਹੋਣਾ ਚਾਹੀਦਾ ਸੀਗਾ।
ਜੀ।
ਪਰ ਅਨਫੋਰਚੂਨੇਟਲੀ ਕੱਲ੍ਹ ਨੂੰ ਅਗਰ ਉਹ ਵੀ ਬ੍ਰੇਕਾਂ ਲਗਾ ਦਿੰਦੇ ਨੇ ਕਿਸੇ ਤਰੀਕੇ ਵਜ੍ਹਾ ਕਰਕੇ, ਤੇ ਸਾਡੇ ਲਈ ਬਹੁਤ ਡਿਫੀਕਲਟ ਸਿਚੁਏਸ਼ਨ ਹੋ ਜਾਊਗੀ,
ਜੋ ਹਾਲਾਤ ਚੱਲ ਰਹੇ ਨੇ, ਕੈਨੇਡਾ ਦੀ ਸਰਕਾਰ ਤੇ ਜੇ ਪ੍ਰੈਸ਼ਰ ਪੈ ਗਿਆ ਲੋਕਲ ਕਮਿਊਨਿਟੀ ਦਾ, ਕੀ ਸਾਡੇ ਵਿਦਿਆਰਥੀਆਂ ਦਾ ਉੱਥੇ ਜਾਣਾ ਘਟ ਸਕਦਾ?
ਬਹੁਤ ਬਹੁਤ ਫਰਕ ਪੈ ਸਕਦਾ। ਦੇਖੋ, ਅਗਰ ਸਾਡੀ ਕਮਿਊਨਿਟੀ ਹੀ ਅਗੇਂਸਟ ਹੋ ਗਈ, ਉੱਥੇ ਸਾਡਾ ਮੀਡੀਆ ਬਹੁਤ ਸਟਰੋਂਗ ਆ, ਮੀਡੀਆ ਬਹੁਤ ਸਪੋਰਟ ਕਰਦਾ, ਸਟੂਡੈਂਟਸ ਨੂੰ ਵੀ ਬਹੁਤ ਸਪੋਰਟ ਕਰਦਾ, ਪਰ at the same time media ਬਹੁਤ ਫ੍ਰੀ ਆ ਔਰ ਉਹ ਇੱਦਾਂ ਦੀਆਂ ਗੱਲਾਂ ਚੱਕਣ ਲੱਗੇ ਵੀ ਟਾਈਮ ਨਹੀਂ ਲਗਾਉਂਦੇ ਹੈਗੇ।
ਜੀ ਜੀ ਜੀ।
ਉਹ ਬੜੀ ਸੇਫ, ਹਾਂ, ਉਹ ਬੜੀ ਉਹ ਬੜੀ ਸੇਫ ਕੰਟਰੀ ਆ, ਬੜੀ ਸੇਫ ਕੰਟਰੀ ਆ ਉਹ।
ਇੰਡੀਆ 'ਚ ਤਾਂ ਥੋੜਾ ਬਹੁਤਾ, ਉੱਥੇ ਉਹ ਨਹੀਂ ਹੈਗਾ।
ਉੱਥੇ ਲੋਕ ਕਿਸੇ ਨੂੰ ਕਿਸੇ ਦੀ ਗੱਲ ਦੇ ਵਿੱਚ ਡਿਸਟਰਬ ਨਹੀਂ ਕਰਦੇ ਹੈਗੇ, ਕਿਸੇ ਨੂੰ ਕਿਸੇ ਦੇ ਕਿਸੇ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਦਿੰਦੇ ਹੈਗੇ।
ਵਾਇਲ
ਪਰ ਅਗਰ ਇੱਦਾਂ ਦੀ ਸਿਚੁਏਸ਼ਨ ਆਉਣੀ ਸ਼ੁਰੂ ਸ਼ੁਰੂ ਹੋ ਗਈ ਜਿੱਥੇ ਹਾਂ ਜਿੱਥੇ ਤੁਸੀਂ ਵਾਇਲੈਂਸ ਆਪਾਂ ਸ਼ੁਰੂ ਹੋ ਗਈ।
ਇਲੀਗਲ ਇਲੀਗਲ ਜਾਈ ਵਾਇਲੈਂਸ
ਮੈਂ ਪਲੱਸ ਇੱਕ ਗੱਲ ਹੋਰ ਵੀ ਇੱਥੇ ਚੱਕਦਾ ਵਾਂ, ਵਿਜ਼ਟਰਸ ਵੀਜ਼ਾ ਤੇ ਬਹੁਤ ਲੋਕੀ ਜਾਣ ਲੱਗ ਪਿਆ ਕੈਨੇਡਾ, ਔਰ ਮੈਂ ਦੇਖ ਕੇ ਹੈਰਾਨ ਹੁੰਦਾ ਕਿ ਚਾਰ ਚਾਰ ਪੰਜ ਮਹੀਨੇ ਉੱਥੇ ਕਿ ਇਲੀਗਲ ਕੰਮ ਕਰਦੇ ਨੇ ਸਾਡੇ ਲੋਕ, ਚੰਗੇ ਚੰਗੇ ਲੋਕ ਜਿਨ੍ਹਾਂ ਕੋਲ ਪਿੱਛੇ ਆਮਦਨ ਵੀ ਚੰਗੀ ਆ,
ਨਹੀਂ, ਸਾਡੇ ਸਰ ਟੀਚਰ ਲੋਕ ਲੈ ਰਹੇ ਨੇ, ਡਾਕਟਰ ਲੋਕ ਲੈ ਰਹੇ ਨੇ, ਛੁੱਟੀਆਂ ਦੇ ਦਿਓ, ਜਾਓ ਉਧਰ।
ਇਲੀਗਲ ਤੌਰ ਤੇ। ਦੇਖੋ, ਸਾਡੀ ਅਗਰ ਸਾਡੇ ਸਮਾਜ 'ਚ ਅਸੀਂ ਡਾਲਰਾਂ ਦਾ ਜਿਹੜਾ ਝਾਕ ਆ, ਉਹ ਚੀਜ਼ ਆ, ਉਸ ਮਹੀਨੇ ਚਾਰ ਮਹੀਨੇ ਇਹ
ਹਾਂ,
ਨਹੀਂ, ਉਹ ਝਾਕ ਖਤਮ ਨਹੀਂ ਹੋਣੀ।
ਹੋਰ ਹੋ ਕੀ ਰਿਹਾ ਨਹੀਂ।
ਉਹਦੇ ਲਈ ਮੋਦੀ ਸਾਹਿਬ, ਪਿਛਲੀਆਂ ਸਰਕਾਰਾਂ, ਮਨਮੋਹਨ Singh ਜੀ ਤਾਂ ਚਲੋ ਘੱਟ ਜ਼ਿੰਮੇਦਾਰ ਨੇ, ਸੱਤਰ ਰੁਪਏ ਤੇ ਲਾਤਾ ਡਾਲਰ, ਤੇ ਤੇ ਇਹ ਜਿਹੜੀ ਇਹ ਝਾਕ ਹੈ, ਇਹ ਖਤਮ ਨਹੀਂ ਹੋਣੀ।
ਹਾਂ, ਇਹ ਇਹ ਸਿਚੁਏਸ਼ਨ ਤਾਂ ਹੈ ਨਹੀਂ, ਪਰ ਉਹਦਾ ਹੋਊਗਾ ਕਿ ਜਿਵੇਂ ਅਗਰ ਅਗਰ ਉਹ ਉਹ ਸਰਕਾਰਾਂ ਨੇ ਉਹ ਸਰਕਾਰਾਂ ਨੇ ਅਗਰ ਬ੍ਰੇਕਾਂ ਲਗਾਤੀਆਂ, ਅਗਰ ਸਾਡਾ ਸਿਸਟਮ ਇਹੀ ਚੱਲੇ ਗਿਆ, ਸਟੂਡੈਂਟ ਵਾਇਲੈਂਸ ਕਰੀ ਗਏ, ਵਿਜ਼ਟਰ ਜਾ ਕੇ ਇਲੀਗਲ ਕੰਮ ਕਰੀ ਗਿਆ, ਠੀਕ ਹੈ ਨਾ?
ਪਰ ਮੋਦੀ ਸਾਹਿਬ ਨੇ ਕਿਹਾ ਸੀ ਮੈਂ ਪੰਤਾਲੀ ਤੱਕ ਲਿਆਉਂ। ਦੇਖੋ ਗਿੱਲ ਸਾਹਿਬ, ਸਟੂਡੈਂਟ ਤਾਂ ਜਾਊਗਾ ਕਿਉਂਕਿ ਸਾਡੀਆਂ ਸਰਕਾਰਾਂ ਨਲਾਇਕ ਹੈ, ਮੈਂ ਨਲਾਇਕ ਸ਼ਬਦ ਵਰਤਦਾ, ਸਾਨੂੰ ਸਾਰਿਆਂ ਨੂੰ ਪਤਾ ਹੈ।
ਨਹੀਂ ਨਹੀਂ, ਅਸੀਂ ਰੋਕਣਾ ਚਾਹੁੰਦੇ ਹਾਂ।
ਸੱਤਰ ਰੁਪਏ ਦਾ ਡਾਲਰ, ਸੱਤਰ ਰੁਪਏ ਰੁਪਈਏ ਦੀ ਕੀਮਤ ਆ ਗਈ ਡਾਲਰ ਦੇ ਮੁਕਾਬਲੇ।
ਦੇਖੋ ਡੱਲਾ ਸਾਹਿਬ, ਸਾਡੀਆਂ ਸਰਕਾਰਾਂ ਚਾਹੁੰਦੀਆਂ ਨੇ ਵੀ ਬੱਚੇ ਇੱਥੇ ਰਹਿਣ, ਪੜ੍ਹਨ, ਨਵੇਂ ਨਵੇਂ ਕੰਮ ਲੈਣ, ਔਰ ਇੰਡਸਟਰੀਆਂ ਦਿੰਦੇ ਹੈਗੇ ਅਸੀਂ।
ਸਰਕਾਰਾਂ ਕੋਲ ਟਾਈਮ ਨਹੀਂ, ਸਰਕਾਰ ਸਰਕਾਰ ਸਰਕਾਰਾਂ ਕੋਲੇ ਸਰਕਾਰਾਂ ਕੋਲੇ ਮੌਜ ਮਸਤੀ ਕਰਨ ਦਾ ਟਾਈਮ ਹੈ।
ਮੈਂ ਖੁਦ ਖਾਦੀ, ਉਹ ਤੁਹਾਡੀ ਤੁਹਾਡੀ ਆਪਣੀ ਸੋਚ ਹੈ,
ਸਰਕਾਰਾਂ ਵੱਡੀਆਂ ਗੱਡੀਆਂ, ਅੱਗੇ
ਨਹੀਂ,
ਪਰ ਅਸੀਂ ਮੈਂ ਖਾਦੀ ਬੋਰਡ ਡਾਇਰੈਕਟਰ ਰਿਹਾ ਜੀ, ਮੈਂ ਕਈ ਇੰਡਸਟਰੀਆਂ ਲਵਾ ਕੇ ਦਿੱਤੀਆਂ ਬੱਚਿਆਂ ਨੂੰ,
ਪਿੱਛੇ ਗਨਮੈਨ।
ਮੈਂ ਮੰਨਦਾ ਤੁਹਾਡੀ ਗੱਲ, ਮੈਂ ਮੰਨਦਾ ਨਹੀਂ, ਪਰ
ਔਰ ਇੰਡਸਟਰੀ ਡਿਪਾਰਟਮੈਂਟ 'ਚ ਬਹੁਤ ਸਾਰੇ ਲੋਨ ਨੇ ਔਰ ਲੋਕ ਹਾਂ ਵਿਦੇਸ਼ਾਂ 'ਚ ਜੇ ਹੁਣ Captain ਸਾਹਿਬ ਵੀ ਗਏ ਆ ਜਾਂ ਮੋਦੀ ਸਾਹਿਬ ਤਾਂ ਕੁਝ ਲਿਆਏ ਨਹੀਂ, ਅਸੀਂ ਤਾਂ Punjab ਲਈ ਕਈ ਇੰਡਸਟਰੀਜ਼ ਲੈਂਦੀਆਂ ਨੇ
ਨਹੀਂ ਨਹੀਂ, ਕੰਮ ਕਰਦੇ, ਇਹ ਨਹੀਂ ਗੱਲ ਹੈਗੀ ਕਿ ਅਸੀਂ ਇੱਥੇ ਬੈਠੇ ਕੰਮ ਨਹੀਂ ਕਰਦੇ। ਅਸੀਂ ਬਹੁਤ ਲੋਕ ਕੰਮ ਕਰਦੇ ਹਾਂ, ਮੈਂ ਵੀ ਕੰਮ ਕਰਦਾ, ਬਹੁਤ ਸਾਰੇ ਲੋਕ ਕੰਮ ਕਰਦੇ ਨੇ। ਪਰ ਮੈਂ ਮੈਂ
ਦੇਖੋ,
ਇੱਥੇ।
ਨਹੀਂ, ਮੈਂ ਤਾਂ ਸਰਕਾਰਾਂ ਦੇ ਰੋਲ ਤੇ ਗੱਲ ਕਰਦਾ।
ਇਹ ਇਸ ਇਹ ਇਸ ਕੋਈ
Sukhbir ਨੇ ਦੁਬਈ ਬਹੁਤ ਗੇੜੇ ਲਾਏ, ਮੈਨੂੰ ਸਾਈਕਲਾਂ ਵਾਲੀਆਂ ਇੰਡਸਟਰੀਆਂ Sukhbir ਜਿਹਾ ਵੀ ਨਹੀਂ ਦਿਖੀਆਂ।
ਦੇਖੋ, ਅਸੀਂ ਨਹੀਂ ਇਹ ਗੱਲ ਕਹਿੰਦੇ ਵੀ ਤੁਸੀਂ ਸਰਕਾਰ ਪ੍ਰਤੀ ਨਾ ਸ਼ਬਦ ਵਰਤੋ, ਤੁਸੀਂ ਸਰਕਾਰ ਪ੍ਰਤੀ ਜੋ ਮਰਜ਼ੀ ਸ਼ਬਦ ਵਰਤੋ, ਸਾਡਾ ਤਾਂ ਤੁਹਾਡਾ ਹੱਕ ਆ, ਸਾਡਾ ਸੁਣਨਾ ਹੱਕ ਆ।
ਨਹੀਂ ਨਹੀਂ ਨਹੀਂ, ਇੱਕ ਚੀਜ਼ ਦੇਖੋ, ਮੈਂ
ਹਾਲਾਂ ਸਰਕਾਰ ਦੀ ਵੱਡੀ
ਚਲੋ ਦੇਖੋ,
ਮੈਂ
ਜ਼ਿੰਮੇਵਾਰੀ ਤੇ ਨਹੀਂ ਹੈਗੇ, ਪਰ ਪਰ
ਵਿਦਿਆਰਥੀ ਵੀ ਨਲਾਇਕ ਹੁੰਦੇ ਨੇ, ਪਰ
ਮੈਂ
ਇਹ ਨਹੀਂ ਵੀ ਸਾਡੇ
ਵਿਦਿਆਰਥੀ ਇਮਤਿਹਾਨ ਦੇ ਕੇ
ਇੱਕ ਛੋਟੀ ਨਹੀਂ ਮੈਂ
ਬੱਚੇ।
ਪਾਸ ਹੁੰਦੇ ਨੇ।
ਮੈਂ ਇੱਕ ਛੋਟੀ ਗੱਲ ਰੱਖਣਾ ਚਾਹੁੰਦਾ ਇੱਥੇ।
ਹਾਂ ਜੀ ਜੀ
ਸਾਡੀ ਜਿਹੜੀ ਇਨਵੈਸਟਮੈਂਟ ਆ ਐਜੂਕੇਸ਼ਨ ਦੇ ਵਿੱਚ, ਉਹ ਬਹੁਤ ਘੱਟ ਆ। ਅਗਰ
ਜੀ
ਹਾਂ,
ਪੂਰੀ ਦੁਨੀਆ 'ਚ ਦੇਖੋਗੇ ਤੁਸੀਂ, ਸਭ ਤੋਂ ਬੜਾ ਰੋਲ
ਗਿੱਲ ਸਾਹਿਬ, ਮੈਂ ਨਾਲ ਨਾਲ ਜਵਾਬ ਇਹ ਦੇ ਦਿਓ,
ਇਹ ਇਸ ਗੱਲ ਨਾਲ ਮੈਂ
ਇਨਵੈਸਟਮੈਂਟ ਹੈ ਐਜੂਕੇਸ਼ਨ ਦੀ।
ਗਿੱਲ ਸਾਹਿਬ, ਗਿੱਲ ਸਾਹਿਬ ਨਾਲ ਨਾਲ ਜਵਾਬ ਇਹ ਦੇ ਦਿਓ, ਨਾਲ ਨਾਲ ਜਵਾਬ ਇਹ ਦੇ ਦਿਓ, Punjab ਦੀ ਇੱਜ਼ਤ ਤੇ ਸਵਾਲ ਖੜੇ ਹੋ ਗਏ, Captain Amrinder Singh ਦੀ ਡਿਊਟੀ ਕੀ ਹੈ?
ਮੈਂ ਵੀ ਸਹਿਮਤ ਹਾਂ ਔਰ ਇਹਨਾਂ ਉੱਪਰ ਚੱਲ ਰਹੀ ਆ।
ਜਦੋਂ ਸਾਡੇ ਵਿਦਿਆਰਥੀ ਜਾਂਦੇ ਨੇ, ਕੋਈ ਸਰਕਾਰੀ ਉਪਰਾਲਾ ਹੋਣਾ ਚਾਹੀਦਾ?
ਮੈਂ ਕਹਿੰਦਾ ਅਗਰ ਹੋ ਸਕਦਾ, ਮੈਨੂੰ ਨਹੀਂ ਪਤਾ ਇਹ ਪੋਸੀਬਲ ਆ, ਕਿਉਂਕਿ ਇੰਨੇ ਲੋਕਾਂ ਨੂੰ ਕਿਹਦਾ ਵੀਜ਼ਾ ਕਿਸ ਟਾਈਮ ਤੇ ਲੱਗਦਾ, ਸ਼ਾਇਦ ਇਕੱਠੇ ਕਰਨਾ ਇੰਨਾ ਆਸਾਨ ਨਹੀਂ ਹੋਊਗਾ।
ਜੀ ਜੀ।
ਹਾਂ, ਸਰਕਾਰ Tv ਤੁਹਾਡਾ ਤੁਹਾਡੇ ਹਾਂ ਕੋਈ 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 ਤੁਹਾਡੇ
ਨਹੀਂ, ਕੋਈ ਸੂਬੇ ਦਾ ਤੰਤਰ ਹੋਵੇ ਜਿੱਥੇ ਪਤਾ ਹੋਵੇ ਕਿ ਜੇ ਤੁਹਾਡਾ ਵੀਜ਼ਾ ਗ੍ਰਾਂਟ ਹੋ ਗਿਆ ਤੇ ਤੁਸੀਂ ਰਿਪੋਰਟ ਕਰੋ ਇਸ ਮਹਿਕਮੇ ਨੂੰ।
ਯੈਸ, ਇਹ ਹੋ ਸਕਦਾ ਕੁਝ। ਤੁਹਾਡਾ ਮੀਡੀਆ ਬਹੁਤ ਬੜਾ ਰੋਲ ਪਲੇ ਕਰ ਸਕਦਾ,
ਨਹੀਂ, ਇਹ ਹੋ ਰਿਹਾ ਜੀ, ਹੋ ਰਿਹਾ,
ਜੀ
ਮੀਡੀਆ ਬਹੁਤ ਬੜਾ ਰੋਲ ਪਲੇ ਕਰ ਸਕਦਾ ਵਾ।
ਨਹੀਂ ਨਹੀਂ, ਜਸਟ ਇਹ ਹੋ ਰਿਹਾ ਹੈਗਾ।
ਉੱਥੇ ਸਾਡੇ ਵਰਗੇ ਲੋਕਾਂ ਦੀ ਤੁਸੀਂ ਹੈਲਪ ਲੈ ਸਕਦੇ ਹੋ, ਅਸੀਂ ਗਾਈਡ ਕਰ ਸਕਦੇ, ਦੱਸ ਸਕਦੇ ਹਾਂ ਬੱਚਿਆਂ ਨੂੰ, ਕਿਉਂਕਿ ਬੱਚਾ ਨਵਾਂ ਜਾਂਦਾ, ਬੱਚੇ ਨੂੰ ਨਹੀਂ ਪਤਾ ਹੈਗਾ। ਸਾਡਾ ਰਹਿਣ ਸਹਿਣ, ਉੱਥੇ ਰਹਿਣ ਸਹਿਣ ਬਹੁਤ ਫਰਕ ਆ ਜ਼ਮੀਨ ਅਸਮਾਨ।
ਚਲੋ ਇੱਕ ਸਵਾਲ ਛੋਟਾ ਜਿਹਾ ਲੈ ਲਾਂ, ਇੱਕ ਸਵਾਲ ਛੋਟਾ ਜਿਹਾ ਲੈ ਲਾਂ।
ਸੱਚਾਈ ਨਹੀਂ ਦੱਸਦੇ ਅਸੀਂ ਬਸ ਕੁਝ।
ਜਿਹੜੇ ਵਿਦਿਆਰਥੀ ਬਾਹਰ ਜਾਂਦੇ ਨੇ, ਤੁਸੀਂ ਜ਼ਿਕਰ ਕਰਦੇ ਨੇ, ਸਰਕਾਰਾਂ ਵਾਲੇ ਕਹਿੰਦੇ Punjab 'ਚ ਪੜ੍ਹੋ, ਇੱਥੇ ਸਭ ਕੁਝ ਹੈ, ਇੱਥੇ ਸਭ ਕੁਝ ਹੈ, ਇੱਥੇ ਨਸ਼ਾ ਵੀ ਹੈ।
ਹਾਂਜੀ ਜੀ,
ਨਸ਼ੇ ਤੋਂ ਡਰਦੇ ਵੀ ਕਈ ਵਿਦਿਆਰਥੀ ਬਾਹਰ ਜਾਂਦੇ ਨੇ।
ਨਹੀਂ ਨਸ਼ਾ ਤਾਂ ਅੱਜ ਚੱਲਿਆ ਨਾ ਜੀ ਥੋੜੇ ਟਾਈਮ ਤੋਂ ਹੀ।
ਨਸ਼ਾ ਬਹੁਤ ਨਸ਼ਾ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਹੈ। ਜਿਹੜੇ Punjabi ਨੌਜਵਾਨ ਇਕੱਲੇ ਰੁਜ਼ਗਾਰ ਤੇ ਡਾਲਰ ਲਈ ਨਹੀਂ ਜਾਂਦੇ, ਮਾਂ-ਬਾਪ ਕਈ ਚਿੰਤਤ ਨੇ ਵੀ ਜੇ ਸਾਡਾ ਬੱਚਾ Punjab 'ਚ ਰਹਿ ਗਿਆ, ਇਹਨੇ ਮੰਤਰੀ ਤਾਂ ਬਣਨਾ ਨਹੀਂ, ਰੁਜ਼ਗਾਰ ਇਹਨੂੰ ਮਿਲਣਾ ਨਹੀਂ, ਜੇ ਨਸ਼ੇ ਤੇ ਲੱਗ ਗਿਆ ਸਾਡਾ ਘਰ ਵੀ ਵਿਕ ਜੂ।
ਇਹ ਇਹ ਤਾਂ ਸੋਚ ਹੈ ਜੀ।
ਬੜਾ
ਇਹ ਜੀ ਜੀ
ਡੱਲਾ
ਬੜਾ ਰੀਜ਼ਨ ਹੈ ਜੀ ਮੇਰੇ ਕੋਲ।
ਜੀ
ਸਾਹਿਬ, ਤੁਸੀਂ ਏਡੇ ਵੈਲ ਐਜੂਕੇਟਡ ਪਰਸਨ ਹੋ, ਤੁਹਾਡੀ ਬੜੀ ਟੀਮ ਹੈ ਜਿੱਥੇ ਆਪਾਂ ਬੈਠੇ ਹਾਂ, ਤੁਸੀਂ ਲੋਕ ਵੀ ਤਾਂ ਇੱਥੇ ਕੰਮ ਕਰ ਹੀ ਰਹੇ ਹੋ ਨਾ।
ਨਹੀਂ, ਮੈਂ ਤਾਂ ਘੱਟ ਹੀ ਪੜ੍ਹਿਆ।
ਮੇਰਾ ਖਿਆਲ ਹੈ ਵੀ ਬਹੁਤ ਸਾਰੇ ਕੈਨੇਡੀਅਨ ਲੋਕਾਂ ਨਾਲੋਂ ਵਧੀਆ ਹੋ ਤੁਸੀਂ। ਔਰ ਮੈਂ
ਨਹੀਂ, ਗੱਲ ਠੀਕ
ਨਹੀਂ, ਪਰ ਬਹੁਤ ਸਾਰੇ ਮਾਂ-ਬਾਪ ਦੀ ਸੋਚ ਹੀ ਰਹਿੰਦੀ ਹੈ, ਬਹੁਤ ਸਾਰੇ ਮਾਂ-ਬਾਪ ਦੀ ਸੋਚ ਹੈਗੀ ਹੈ।
ਐਸੀਆਂ ਬਹੁਤ ਸਾਰੇ ਨਹੀਂ ਸੋਚ ਬਿਲਕੁਲ ਬਿਲਕੁਲ ਹੋਣੀ ਵੀ ਚਾਹੀਦੀ ਹੈ ਮਾਂ ਪਿਓ ਦੀ ਸੋਚ। ਮੈਂ ਅੱਜ ਡਿਸਕਵਰੀ ਦੇ ਇੱਕ ਬਹੁਤ ਵੱਡੀ ਗੱਲ ਦੇਖੀ ਬੱਚੇ ਦੀ। ਉਹ ਬੱਚਾ ਇੱਕ ਲੜਕੀ ਨਾਲ ਮੈਰਿਜ ਕਰਾਉਣ ਦੀ ਖਾਤਰ ਔਰ ਫਾਦਰ ਮਦਰ ਤੋਂ ਕੁਝ ਪੈਸੇ ਲੈਣ, ਉਹਨੇ ਰੈਜ਼ੀਡੈਂਸ ਵੀ ਅਲੱਗ ਕਰ ਲਿਆ Canada, ਡਿਸਕਵਰੀ ਤੇ ਦਿਖਾਇਆ, ਤਾਂ ਉਹਨੇ ਉਹਨਾਂ ਨੂੰ ਸ਼ੂਟ ਹੀ ਕਰ ਦਿੱਤਾ ਵੀ ਮੈਂ ਤੁਹਾਡੇ ਨਾਲ ਰਹਿਣਾ ਹੀ ਨਹੀਂ। ਇਹ
ਨਹੀਂ ਨਹੀਂ
ਮੇਰਾ ਮੇਰੇ
ਵੀ ਤਾਂ ਕਲਚਰ ਸਾਡੇ ਹੈਗਾ।
ਨਹੀਂ ਨਹੀਂ ਪ੍ਰੋਬਲਮ ਸਾਰੀ ਦੁਨੀਆ 'ਚ ਨੇ, Canada 'ਚ ਵੀ ਪ੍ਰੋਬਲਮ ਹੈਗੀ, ਹੈ ਗੱਲ ਨਹੀਂ
ਹਾਂਜੀ, ਕੋਈ ਇਹ ਤਾਂ ਨਹੀਂ
ਮੇਰੇ
ਹੈਗੀ, ਪਰ
ਹੈ ਵੀ ਸਾਡਾ ਇਕੱਲਾ
ਮੇਰੇ ਮੇਰੇ ਇੱਕ ਇੱਕ ਸਵਾਲ,
ਪਰ ਮਾਂ-ਬਾਪ
Punjab ਹੀ ਜਾਂ
ਗਿੱਲ ਸਾਹਿਬ ਬਸ,
ਸਾਡੇ ਕੋਲ ਆਉਂਦੇ ਨੇ ਜਿਹੜੇ ਨਸ਼ੇ ਨਸ਼ੇ ਦੇ
ਸਾਡਾ ਇੰਡੀਆ ਹੀ ਹੈ।
ਗਿੱਲ ਸਾਹਿਬ ਗਿੱਲ ਸਾਹਿਬ ਇੱਕ ਇੱਕ ਸਵਾਲ ਦਾ ਜਵਾਬ ਦੇ ਦਿਓ,
ਮਾਮਲੇ 'ਚ ਕਹਿੰਦੇ ਨੇ। ਹਾਂਜੀ,
ਜੀ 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 ਜੀ
ਇੱਕ ਇੱਕ ਸਵਾਲ ਦਾ ਜਵਾਬ ਦੇ ਦਿਓ। ਸਰਕਾਰ ਦੀ ਜ਼ਿੰਮੇਵਾਰੀ ਕਿੰਨੀ ਕੁ ਹੈ ਕਿ ਸਾਡੇ ਵਿਦਿਆਰਥੀ ਜਾਂ ਮਾਂ-ਬਾਪ ਨਸ਼ਿਆਂ ਦੇ ਡਰ ਤੋਂ ਮੁੰਡੇ ਬਾਹਰ ਨਾ ਭੇਜਣ, ਕੁੜੀਆਂ ਬਾਹਰ ਨਾ ਭੇਜਣ?
ਨਹੀਂ ਦੇਖੋ, ਇਹ ਪੂਰੀ ਦੇਖੋ ਪੂਰੀ ਰਿਸਪੌਂਸਿਬਿਲਟੀ ਹੈ ਸਰਕਾਰ ਦੀ ਔਰ ਸਰਕਾਰ ਕਰ ਵੀ ਰਹੀ ਆ।
ਕੁੜੀਆਂ ਬਾਹਰ ਭੇਜਣ ਦਾ ਰੁਝਾਨ ਇਸੇ ਕਰਕੇ ਤੇਜ਼ੀ ਫੜ ਰਿਹਾ।
ਪਰ ਜੇ ਹੁਣ ਦੇਖੋ, ਤਿੰਨ ਕੱਲ ਪਰਸੋਂ ਇੱਕ ਡਿਸਕਸ਼ਨ ਮੈਂ ਬੋਲਦੇ ਦੱਸਿਆ ਸੀ ਵੀ ਸੱਤਰ ਹਜ਼ਾਰ ਪੁਲਿਸ ਮੁਲਾਜ਼ਮ ਹੈ ਸਾਡਾ Punjab ਦਾ, ਪਝੱਤਰ ਲੱਖ ਸਾਡੇ ਘਰ ਨੇ, ਤਿੰਨ ਕਰੋੜ ਦੇ ਨੇੜੇ ਲੋਕ ਲੋਕ ਨੇ Punjab ਦੇ ਵਿੱਚ ਔਰ ਇੱਕ ਚੁਰਾਨਵੇਂ ਦੇ ਸਮਥਿੰਗ ਵੋਟਰ ਨੇ।
ਵੋਟਰ ਨੇ ਜੀ।
ਮੈਂ ਹੈਰਾਨ ਆ ਵੀ ਇੰਨੇ ਲੋਕਾਂ ਦੇ ਕੋਲ ਸਰਕਾਰ ਦਾ ਹਰ ਨੁਮਾਇੰਦਾ ਨਹੀਂ ਜਾ ਸਕਦਾ। ਜੇ ਕੰਸਟੀਚੂਐਂਸੀ ਲੈ ਲਈਏ, ਨਹੀਂ ਬਿਲਕੁਲ ਨਹੀਂ, ਸਾਰੇ ਘਰਾਂ 'ਚ ਫਿਰ ਵੀ ਨਹੀਂ ਜਾ ਸਕਦੇ।
ਨਹੀਂ, ਵੋਟਾਂ ਵੇਲੇ ਜਾਂਦੇ ਨੇ ਘਰ ਘਰ, ਉਹ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਵੀ ਘਰ ਘਰ ਜਾਂਦੇ ਨੇ।
ਦੇਖੋ ਨਾ ਤਾਂ ਸਰਪੰਚੀ ਪੰਚੀ ਤਾਂ ਮੈਂ ਮੰਨ ਲੈਣਾ ਸਭ ਦੇ ਜਾ ਸਕਦੇ ਆ, ਪਰ ਫਿਰ ਵੀ ਨਹੀਂ।
ਚਲੋ ਤੁਹਾਡੇ ਲੀਡਰ ਚਲੇ ਜਾਂਦੇ ਨੇ।
ਪਰ ਇਹ ਹੈ ਵੀ ਸਾਡੇ ਸਮੁੱਚੇ ਲੋਕਾਂ ਨੂੰ ਲੱਗਣਾ ਪਊਗਾ।
ਮੇਰਾ ਮੁੱਦਾ ਦੱਸ ਦਿਓ,
ਅੱਗੇ ਵੀ ਗੱਲ ਹੋਈ ਸੀ ਜੀ।
ਸਵਾਲ ਦੱਸ ਦਿਓ, ਸਵਾਲ ਇਹ ਦੱਸ ਦਿਓ ਕਿ ਨਸ਼ਿਆਂ ਤੋਂ ਡਰ ਕੇ ਮਾਂ-ਬਾਪ ਆਪਣੇ ਬੱਚੇ ਨੂੰ ਬਾਹਰ ਭੇਜ ਰਹੇ ਨੇ, ਸਰਕਾਰ ਕਦੋਂ ਗਾਰੰਟੀ ਦਊਗੀ ਵੀ ਤੁਸੀਂ ਡਰ ਕੇ ਬੱਚੇ ਬਾਹਰ ਨਾ ਭੇਜੋ?
ਨਹੀਂ, ਮਾਂ ਬਾਪ ਬੱਚਿਆਂ ਨੂੰ ਐਸੀ ਤਾਲੀਮ ਦੇਣ ਕਿ ਉਹ ਨਸ਼ੇ ਦੇ ਨੇੜੇ ਦੀ ਨਾ ਜਾਣ। ਐਸੀ ਅਜੇ ਵੀ ਉਦਾਹਰਨ ਤਾਂ ਹੈ ਨਾ ਵੀ ਇੱਕ ਪਿੰਡ ਦੇ ਵਿੱਚ ਜੇ ਇੱਕ ਹਜ਼ਾਰ ਬੱਚਾ ਲੜਕੀ ਲੜਕਾ ਹੈਗਾ ਤਾਂ ਉਹਨਾਂ ਚੋਂ ਪੰਜ ਸੱਤ ਹੀ ਬੱਚੇ ਤੇ ਲੜਕੀਆਂ ਦੇ ਲੜਕੇ ਨਸ਼ਿਆਂ ਤੇ ਲੱਗੇ ਹੋਏ ਆ, ਅੱਠ ਨੌ ਸੌ ਹਜ਼ਾਰ ਬੰਦਾ ਨੇ ਬੱਚਾ ਨਹੀਂ ਲੱਗਿਆ ਹੋਇਆ।
ਨਹੀਂ, ਪਰ ਤੁਹਾਡੇ ਰਾਹੁਲ ਗਾਂਧੀ ਕਹਿੰਦੇ ਸੀ ਸੱਤਰ ਪਰਸੈਂਟ।
ਰਾਹੁਲ ਗਾਂਧੀ ਜੀ ਨੇ ਠੀਕ ਕਿਹਾ, ਪਰ ਉਸ ਵਕਤ ਉਸ ਵਕਤ ਚੀਕ ਵੀ ਪਈ, ਉਸ ਵਕਤ ਸਰਕਾਰ ਨੇ ਚੀਕ ਵੀ ਮਾਰੀ।
ਰਾਹੁਲ ਗਾਂਧੀ ਨੂੰ ਪਤਾ ਨਹੀਂ ਸੀ, ਝੂਠ ਬੋਲਦੇ ਸੀ।
ਪਰ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ, ਤੁਸੀਂ ਦੱਸਿਆ ਪਲੱਸ ਟੂ ਤੋਂ ਬਾਅਦ ਬੱਚੇ ਜਾਂਦੇ ਆ, ਵੀਹ ਸਾਲ ਦੇ ਬੱਚੇ ਅੱਜ ਹੋਏ, ਫਿਰ ਉਹ Canada ਵੱਲ ਨੂੰ ਧਿਆਨ ਕੀਤਾ, ਤਾਂ ਸਾਡੀ ਤਾਂ ਸਰਕਾਰ ਹੋਣਾ ਹੀ ਹੈ ਜੀ। ਬਾਰਾਂ ਗਿਆਰਾਂ ਸਾਲ ਦਸ ਸਾਲ ਅਸੀਂ ਸੰਤਾਪ ਹੋ ਗਿਆ, ਪਰ ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇੱਧਰ ਨੂੰ ਚੱਲੀਏ।
ਚਲੋ ਕੋਈ ਨਹੀਂ, Sukhbir Sukhbir ਵੀ ਤੁਹਾਡੇ ਮਿੱਤਰ ਹੀ ਨੇ। ਮੈਂ ਮੈਂ ਗਿੱਲ ਸਾਹਿਬ ਗਿੱਲ ਸਾਹਿਬ ਗਿੱਲ ਸਾਹਿਬ ਇਹ ਕਿੱਡਾ ਕੁ ਵੱਡਾ ਕਾਰਨ ਹੈ ਕਿ Punjab 'ਚ ਜਿਹੜੇ ਮਾਂ-ਬਾਪ ਨੇ ਸਾਡੇ ਇੱਥੇ ਕਿਹਾ ਇਹ ਜਾਂਦਾ ਕਿ ਡਾਲਰਾਂ ਦੇ ਲਾਲਚ ਨੂੰ ਮਾਪੇ ਬੱਚੇ ਭੇਜੀ ਜਾਂਦੇ। ਨਸ਼ੇ ਦਾ ਡਰ ਵੀ ਮਾਪੇ ਨੂੰ ਹੋਣਾ ਵੀ ਜੇ ਸਾਡਾ ਬੱਚਾ Punjab ਰਹਿ ਗਿਆ ਪਤਾ ਨਹੀਂ ਕਦੋਂ ਟੀਕੇ ਨਾਲ ਹੀ ਮਿਲੂ।
ਸਰ।
ਨਹੀਂ, ਮੇਰੇ ਖਿਆਲ ਡਾਲਰ ਜਿੰਨੇ ਮੈਂ ਲੋਕਾਂ ਨੂੰ ਮਿਲਦੇ ਨੇ, ਮੈਂ ਜਾਣਦਾ, ਮੇਰੇ ਰਿਸ਼ਤੇਦਾਰੀਆਂ 'ਚ, ਦੋਸਤ ਮਿੱਤਰਾਂ 'ਚ ਵੀ ਲੋਕ ਗਏ ਨੇ, ਡਾਲਰ ਦਾ ਸ਼ਾਇਦ ਇੰਨਾ ਝੁਕਾਵ ਨਹੀਂ ਹੈਗਾ ਜਿੰਨਾ ਜੋ ਨਸ਼ੇ ਦੀ ਗੱਲ ਕਰਦੇ ਹੋ ਜਾਂ
ਨਹੀਂ, ਮੈਂ ਮੈਂ
ਜੀ
ਜਿਹੜਾ ਸਾਡਾ ਮਾਹੌਲ ਆ, ਜਿਹੜਾ ਹੁਣ ਸਿਸਟਮ ਸਾਡਾ ਆ ਰਿਹਾ ਅੱਗੇ, ਇਹ ਤੋਂ ਡਰਦੇ ਹੋਏ ਲੋਕੀ ਜ਼ਿਆਦਾ ਬਾਹਰ ਨੂੰ ਭੱਜ ਰਹੇ ਨੇ।
ਮੈਂ ਇਹ
ਨਾ ਸਿਰਫ ਇਹ, ਆਉਣ ਵਾਲੇ ਟਾਈਮ 'ਚ ਜੋ ਮੈਂ ਦੇਖੋ, ਮੈਂ ਥੋੜ੍ਹਾ ਮੁੱਦੇ ਤੋਂ ਪਰੇ ਜਾਣਾ, ਪਾਣੀ ਸਾਡੇ ਲਈ ਇੱਕ ਬਹੁਤ ਵੱਡੀ
ਜੀ
ਸਮੱਸਿਆ ਹੈ ਬੜਾ ਵੱਡੀ।
ਸਮੱਸਿਆ ਹੋਊਗੀ ਅਗਲੇ ਦਸ ਸਾਲਾਂ ਦੇ ਵਿੱਚ।
ਹੁਣ Captain Amrinder ਨੇ ਵੀ ਮੰਨ ਲਿਆ ਕਿ ਦੋ ਹਜ਼ਾਰ ਛੱਬੀ ਤੱਕ ਪਾਣੀ ਬਹੁਤ ਵੱਡੀ ਸਮੱਸਿਆ ਬਣ ਜੂ, ਪਰ ਪਿਛਲੇ ਡੇਢ ਸਾਲ 'ਚ, ਉਸ ਤੋਂ ਪਹਿਲਾਂ ਦਸ ਸਾਲਾਂ 'ਚ ਮੈਨੂੰ Parkash Singh Badal ਕਦੀ ਪਾਣੀ ਲਈ ਧਰਨਾ ਮਾਰਦਾ ਨਹੀਂ ਦੇਖਿਆ,
ਯੈਸ, ਕਮਿੰਗ ਟਾਈਮ
ਨਹੀਂ ਉਹ
ਪਾਣੀ ਲਈ ਸੰਗਤ ਦਰਸ਼ਨ ਕਰਦਾ ਨਹੀਂ ਦੇਖਿਆ ਵੱਡਾ Parkash Singh Badal ਵੀ। Captain Amrinder ਵੀ ਕੋਈ ਬਹੁਤਾ ਗੰਭੀਰ ਨਹੀਂ ਦਿਖੇ ਪਾਣੀ ਦੇ ਮਾਮਲੇ 'ਚ। ਝੋਨਾ ਰੋਕਤਾ ਕਿ ਤੁਸੀਂ ਝੋਨਾ ਨਹੀਂ, ਨਾ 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 ਝੋਨਾ ਰੋਕਤਾ ਵੀ ਤੁਸੀਂ ਝੋਨਾ ਨਾ ਵੀਹ ਜੂਨ ਤੱਕ ਬੀਜਿਓ, ਤੀਹ ਜੂਨ ਆ ਗਈ, ਝੋਨਾ ਹਜੇ ਤੱਕ ਲੱਗਿਆ ਨਹੀਂ।
ਉਹ ਤੁਹਾਡਾ ਪਾਣੀ ਆ, ਆਪਣੀ ਉਹਨੇ ਕੁਰਸੀ ਦਾਅ ਤੇ ਲਾਤੀ ਪਿਛਲੀ ਵਾਰ।
Punjab 'ਚ ਕਿਸਾਨੀ ਦਾ ਐਤਕੀ ਝੋਨਾ ਚੱਕਿਆ ਨਹੀਂ ਜਾਣਾ ਕਿਉਂਕਿ ਨਮੀ ਵੱਧ ਜਾਣੀ ਹੈ।
ਹਾਂ, ਨਵੀਂ।
ਜਦੋਂ ਨੂੰ ਰਾਵਣ ਫੂਕਣਾ ਉਦੋਂ ਨੂੰ ਝੋਨਾ ਕਿਸਾਨਾਂ ਦਾ ਕੱਟਿਆ ਜਾਣਾ ਅਕਤੂਬਰ ਨਵੰਬਰ 'ਚ
ਮੈਂ ਇੱਕ ਗੱਲ ਇੱਥੇ
ਹਾਂਜੀ ਹਾਂਜੀ
ਜਾ ਕੇ।
ਕਹਿਣੀ ਚਾਹੁੰਦਾ ਡੱਲਾ ਸਾਹਿਬ, ਪਾਣੀਆਂ ਤੋਂ ਇਲਾਵਾ ਜਾ ਕੇ, ਸੌਰੀ ਤੁਹਾਡੀ ਗੱਲ,
ਨਹੀਂ, ਪਾਣੀਆਂ ਦੇ ਮਸਲੇ ਤੇ ਵੀ ਜੀ
ਹਾਂਜੀ ਹਾਂਜੀ ਹਾਂਜੀ
ਨਸ਼ੇ ਤੇ ਆਪਾਂ ਬਹੁਤ ਵੱਡਾ ਮੁੱਦਾ ਸਾਡੇ ਸਮਾਜ ਲਈ। ਆਪਾਂ ਇਹ ਕਹਿ ਰਹੇ ਕਿ ਇੱਥੋਂ ਨਸ਼ੇ ਦੇ ਡਰ ਤੋਂ ਪਲਾਨ ਕਰ ਰਹੇ ਆ ਬੱਚੇ, ਤੁਸੀਂ ਇਹ ਕਰ ਰਹੇ ਆ।
ਨਹੀਂ, ਸਾਰੇ ਨਸ਼ੇ ਦੇ ਡਰ ਤੇ ਨਹੀਂ ਕਰ ਰਹੇ, ਪਰ ਇੱਕ ਰੀਜ਼ਨ ਹੈ,
ਨਹੀਂ ਇੱਕ ਬਹੁਤ ਵੱਡਾ ਰੀਜ਼ਨ ਹੈ।
ਪਰ ਕੀ ਕੀ ਮੈਂ ਪਿੱਛੇ ਜਿਹੇ ਆ ਲਾਸਟ ਵੀਕ ਹੀ ਪਾਸਟ ਵੀਕ ਕਹਿ ਲਈਏ, ਮੈਂ ਦੇਖਿਆ ਕਿ ਇੱਕ ਖੇਤ ਦੇ ਵਿੱਚ Canada ਦੇ ਕਣੀ ਵੈਂਕੂਵਰ ਹੈ ਕਿ ਕੈਲਗਰੀ ਹੈ, ਕਿੱਥੇ ਵੀ ਹੋਏਗਾ ਉਹ ਪੂਰਾ ਮੈਂ ਫਿਰ ਦੱਸ ਨਹੀਂ ਸਕਦਾ, ਮੱਕੀ ਦੇ ਆਲੇ ਦੁਆਲੇ ਮੱਕੀ ਸੀਗੀ, ਵਿੱਚ ਆਲੇ ਪਾਸੇ ਓਪੀਅਮ ਜਿਹਨੂੰ ਖਸਖਸ ਦੀ
ਰੀਜ਼ਨ ਹੈ ਹਾਂ, ਖੇਤ ਵਿੱਚ।
ਚਲੋ ਇਹ ਦੇਖੋ, ਇਹ ਤਾਂ ਹਰ
ਹਾਂ,
ਮੱਕੀ।
ਜਗ੍ਹਾ ਇਹ ਸਾਰੀ ਦੁਨੀਆ
ਪਰ ਜੇ ਅਸੀਂ ਉੱਥੇ ਇਹ ਚੀਜ਼ ਜੇ Canada 'ਚ ਜਾ ਕੇ ਵੀ ਕਰੀ ਜਾਂਦੇ ਆ ਤਾਂ ਫਿਰ ਹੋਊ ਕਿੱਥੇ ਗੱਲ?
ਉਹ ਸਾਡੇ ਉਹ ਤਾਂ ਸਾਡੇ ਲੋਕ ਨੇ
ਦੇਖੋ, ਉੱਥੇ
ਹਾਂ, ਫਿਰ
ਜਾਂਦੇ ਨੇ, ਸਾਡੇ ਲੋਕ ਕਰਦੇ ਨੇ।
ਉੱਥੇ
ਕੀ ਕੀ ਉਹਨੂੰ ਜੀ ਫਿਰ
ਹਾਂ, ਸਾਡਾ ਸਾਡਾ ਸਮਾਜ।
ਫੜੇ ਜਾਂਦੇ ਨੇ। ਦੇਖੋ, ਮਾੜਾ ਕੰਮ ਕਰਨ ਵਾਲਾ ਤਾਂ ਦੁਨੀਆ ਦੇ ਕਿਸੇ ਹਿੱਸੇ 'ਚ ਹੈ, ਉਹ ਫੜਿਆ ਜਾਣਾ, Punjab 'ਚ ਨਹੀਂ, Punjab 'ਚ ਨਹੀਂ ਫੜੇ ਜਾਂਦੇ।
ਫਿਰ ਹੁਣ ਕਈ ਪਾਰਟੀਆਂ ਡਿਮਾਂਡ ਕਰੀ ਜਾ ਰਹੀ ਹੈ ਵੀ ਤੁਸੀਂ ਓਪੀਅਮ ਦੀ ਖੇਤੀ ਦੇ ਦਿਓ, ਫਿਰ ਉਹ ਕਿੱਧਰ ਜਾਊਗੀ ਜੀ ਗੱਲ?
ਜੇ Punjab 'ਚ ਨਹੀਂ ਫੜੇ ਜਾਂਦੇ, Punjab 'ਚ ਨਹੀਂ ਫੜੇ ਜਾਂਦੇ। ਜੇ ਕੋਈ ਬਾਹਰ ਦੇਖੋ, ਸਾਰੇ ਲੋਕ ਜਿਹੜੇ ਬਾਹਰ ਜਾਂਦੇ ਨੇ ਉਹ ਦੁੱਧ ਦੇ ਧੋਤੇ ਵੀ ਨਹੀਂ, ਇੱਥੇ ਵੀ ਸਾਰੇ ਦੁੱਧ ਦੇ ਧੋਤੇ ਨਹੀਂ।
ਇਹੀ ਅਸੀਂ ਚਾਹੁੰਦੇ ਹਾਂ ਕਿ ਬੈਲੈਂਸ ਬਣਾ ਕੇ, ਲਾਈਫ ਦਾ ਬੈਲੈਂਸ ਬਣਾ ਕੇ ਚੱਲੋ।
ਇਹ ਇਹ ਗਿੱਲ ਸਾਹਿਬ, ਗਿੱਲ ਸਾਹਿਬ, ਸਰਕਾਰੀ ਦਖਲ ਕਿਵੇਂ ਰੋਕ ਸਕਦਾ ਇਹਨਾਂ ਹਾਲਾਤਾਂ ਨੂੰ? ਮੈਂ Captain Amrinder Singh ਦਾ ਰੋਲ ਪਾ
ਦੇਖੋ, ਪਹਿਲੀ ਪਹਿਲੀ ਵੱਡੀ ਗੱਲ ਜਿਹੜੀ ਸਾਨੂੰ ਸਾਡਾ ਸਕੂਲਿੰਗ ਸਿਸਟਮ ਬਹੁਤ ਵਧੀਆ ਕਰਨਾ ਪਊਗਾ, ਉੱਥੋਂ ਤੁਹਾਨੂੰ ਬਚਪਨ ਤੋਂ ਬੱਚੇ ਨੂੰ ਇਹ ਚੀਜ਼ਾਂ ਪਾਉਣੀਆਂ ਪੈਣਗੀਆਂ। ਦੂਸਰੀ ਗੱਲ, ਜਦ ਹੁਣ ਬੱਚਾ ਇੱਥੋਂ ਜਾ ਰਿਹਾ ਵਾ, ਕੋਈ ਨਾ ਕੋਈ ਇਹੋ ਜਿਹਾ ਸਿਸਟਮ ਬਣਾਉਣਾ ਪਊਗਾ, ਚਾਹੇ ਥਰੂ ਮੀਡੀਆ ਹੋਵੇ, ਚਾਹੇ ਥਰੂ ਗਵਰਨਮੈਂਟ ਦੇ ਕੋਈ ਹੋਰ ਚੈਨਲਸ ਹੋਣ, ਜਿੱਥੋਂ ਥੋੜ੍ਹਾ ਬਹੁਤਾ ਗਾਈਡੈਂਸ ਬੱਚੇ ਨੂੰ ਦਿੱਤੀ ਜਾਵੇ, ਤਾਂ ਕਿ ਸਾਡੀ ਜਨਰੇਸ਼ਨ ਜਿਹੜੀ ਬਾਹਰ ਜਾ ਰਹੀ ਹੈ ਉੱਥੇ ਉਹ ਨਾ ਸਿਰਫ ਪੜ੍ਹਾਈ ਕਰ ਸਕੇ, ਚੰਗੀ ਇੰਪਲੋਇਮੈਂਟ ਲੈ ਸਕੇ, ਬਲਕਿ ਬਾਹਰ ਕੱਲ੍ਹ ਨੂੰ ਸੈਟਲ ਵੀ ਹੋ ਸਕੇ। ਇਹੀ ਲੋਕ ਨੇ ਬਾਹਰ ਦੇ ਲੋਕ ਜਿਹੜੇ ਸਾਡੇ ਅੱਜ Punjab ਵਿੱਚ, ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ Punjab ਨੂੰ ਅੱਗੇ ਲੈ ਕੇ ਜਾਣ ਦੇ ਵਿੱਚ।
ਨਹੀਂ ਨਹੀਂ ਬਿਲਕੁਲ, ਐਨ ਆਰ ਆਈਆਂ ਨੇ ਬਹੁਤ ਯੋਗਦਾਨ ਪਾਇਆ ਹਮੇਸ਼ਾ।
ਅਗਰ ਅੱਗੋਂ ਅਗਰ ਉਹ ਨਾ ਜਾਂਦੇ ਐਨ ਆਰ I, ਤਾਂ ਸ਼ਾਇਦ ਅੱਜ ਅਸੀਂ ਜੋ ਜੋ ਮਾੜੇ ਮੋਟੇ ਸਾਡੇ ਹਾਲਾਤ ਠੀਕ ਨੇ।
ਜੇ ਉਹ ਨਾ ਜਾਂਦੇ ਅੱਜ ਸਾਡੇ ਬੱਚਿਆਂ ਨੂੰ ਲਾਂਘਾ ਨਹੀਂ ਸੀ ਮਿਲਣਾ, ਇਹ ਵੀ ਗੱਲ ਹੈ।
ਹਾਂ, ਲਾਂਘਾ ਨਹੀਂ ਸੀ ਮਿਲਣਾ। ਹਾਂਜੀ,
ਅਖੀਰ 'ਚ ਤੁਹਾਡਾ ਕਮੈਂਟ ਜੀ, Captain Amrinder Singh ਦੀ ਤੁਹਾਡੀ ਆਪਣੀ ਸਰਕਾਰ ਹੈ ਕਾਂਗਰਸ ਦੀ, ਕੁਝ ਪੁੰਨ Punjab ਦਾ ਕਮਾਓਗੇ?
ਦੇਖੋ, ਮੈਂ ਬਿਲਕੁਲ ਕਮਾਵਾਂਗੇ ਔਰ Captain ਸਾਹਿਬ ਨੇ ਜੀਵਨ 'ਚ ਜੋ ਅੱਜ ਤੱਕ ਕਿਹਾ ਉਹ ਕੀਤਾ। ਠੀਕ ਹੈ ਕਿ ਆ ਡਿਲੇ ਹੋ ਰਿਹਾ, ਸਾਨੂੰ ਵੀ ਦਿਖ ਰਿਹਾ, ਇਹ ਨਹੀਂ ਹੈ ਵੀ ਇਕੱਲਾ ਮੀਡੀਆ ਨੂੰ ਜਾਂ Punjab ਦੇ ਲੋਕਾਂ ਨੂੰ ਦਿਖ ਰਿਹਾ। ਇਹਦੇ ਕਾਰਨ ਵੀ ਦੇਖੀਏ ਕਿ ਸਾਡੇ ਪੈਸੇ ਹੀ ਰੁਕੇ ਪਏ ਨੇ, ਫੰਡ ਹੀ ਜੀਐਸਟੀ ਰੁਕਿਆ ਪਿਆ, ਵੀਹ ਹਜ਼ਾਰ ਕਰੋੜ ਤੋਂ ਉੱਪਰ ਲੰਘਿਆ ਪਿਆ। ਜੇ ਆ ਜਾਵੇ ਕੱਲ੍ਹ ਅਸੀਂ ਚੇਂਜ ਆ ਜਾਏਗੀ ਸਾਰੀ। ਸੈਂਟਰ ਗਵਰਨਮੈਂਟ ਦੇਣ ਨੂੰ ਹੀ ਤਿਆਰ ਨਹੀਂ ਕੋਈ ਸਾਨੂੰ। ਛੇ ਲੱਖ ਤੇਤੀ ਕਰੋੜ ਰੁਪਏ ਦਿੱਤਾ ਸੀਗਾ, ਜਿਸ ਨਾਲ ਪਿਛਲਾ Punjab ਦਾ ਭੁਗਤਾਨ ਹੋ ਗਿਆ। ਕਿਸਾਨਾਂ ਨੂੰ ਪੈਸੇ ਦੇ ਦਿੱਤੇ, ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਦਿੱਤੀਆਂ, ਆਵਾਜ਼ਾਂ ਮਾਰ ਕੇ ਦਿੱਤੀਆਂ, ਬਜ਼ੁਰਗਾਂ ਦੀਆਂ ਪੈਨਸ਼ਨਾਂ ਦਿੱਤੀਆਂ, ਹੋਰ ਅਜਿਹੇ ਜਿੰਨੇ ਵੀ Punjab ਸੂਬੇ ਦੇ ਕੰਮ ਸੀ ਉਹ ਕੀਤੇ। ਆ ਫਲੱਡ ਕੰਟਰੋਲਾਂ ਲਈ ਪੈਸੇ ਰੱਖੇ।
ਚਲੋ, ਨਸ਼ਾ ਕਦੀ ਖਤਮ ਹੋਊਗਾ ਮੇਰੇ ਜਿਉਂਦੇ ਜੀ?
ਦੇਖੋ ਜੀ, ਅਸੀਂ ਤਾਂ ਕਰਦੇ ਹੀ ਨਹੀਂ, ਅਸੀਂ ਤਾਂ ਤੁਹਾਡੇ ਨਾਲ ਆ ਇਸ ਵਿਸ਼ੇ ਤੇ, ਔਰ ਪੂਰੀ Punjab ਗੌਰਮੈਂਟ ਤੁਹਾਡੇ ਨਾਲ ਆ। ਬੋਲੋ ਕਿੱਥੇ ਸੈਮੀਨਾਰ ਲਾਉਣਾ, ਕਿੱਥੇ ਜਾ ਕੇ ਸਮਝਾਉਣਾ, ਪਰ ਰੋਜ਼ ਜਾਣ ਨੂੰ ਤਿਆਰ ਆ।
ਚਲੋ ਚਲੋ,
ਅਸੀਂ ਆਪਣਾ ਤੇਲ ਫੂਕ ਕੇ ਲੋਕਾਂ ਦੇ ਕੱਲੇ ਕੱਲੇ ਘਰ ਜਾ ਕੇ ਪੱਲੇ ਅੱਡ ਕੇ ਕਹਿਣ ਨੂੰ ਤਿਆਰ ਆ।
ਮੈਨੂੰ ਲੱਗਦਾ ਹੈ ਕਿ ਬੇਰੁਜ਼ਗਾਰੀ ਵੀ ਬਹੁਤ ਵੱਡਾ ਬੇਰੁਜ਼ਗਾਰੀ ਵੀ ਬਹੁਤ ਵੱਡਾ ਕਾਰਨ ਹੈ।
ਹਾਂ, ਇਹ ਵੀ ਇਹ ਵੀ ਗੱਲ ਹੈ।
ਛੋਟੇ ਹੁੰਦੇ ਅਸੀਂ ਦੁਕਾਨ ਤੋਂ ਖਰੀਦ ਕੇ ਪੰਜ ਰੁਪਏ ਦਾ ਲੋਲੀਪੌਪ ਖਾਂਦੇ ਸੀ, ਪਰ ਅੱਜ ਕੱਲ੍ਹ ਲੀਡਰ ਲੋਲੀਪੌਪ ਵੰਡਦੇ ਨੇ, ਘਰ ਘਰ ਨੌਕਰੀ, ਘਰ ਘਰ ਮੋਬਾਈਲ। ਮੁੱਦੇ ਦੀ ਗੱਲ 'ਚ ਬਹੁਤ ਸਾਰੇ ਅਜਿਹੇ ਪਹਿਲੂ ਨੇ ਜਿਹੜੇ ਅਸੀਂ ਅਕਸਰ ਸਾਹਮਣੇ ਲੈ ਕੇ ਆਉਂਦੇ ਹਾਂ, ਔਰ ਨਸ਼ਾ ਇੱਕ ਅਜਿਹਾ ਪਹਿਲੂ ਹੈ ਜਿਹਦੇ ਕਰਕੇ ਮਾਂ-ਬਾਪ ਚਿੰਤਤ ਨੇ ਔਰ ਨਾ ਚਾਹੁੰਦੇ ਹੋਏ ਵੀ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ ਮਜਬੂਰ ਨੇ, ਔਰ ਅਸੀਂ ਸਾਰੀ ਜਿਹੜੀ ਜ਼ਿੰਮੇਵਾਰੀ ਆ ਉਹ ਸਿਰਫ ਏਜੰਟਾਂ ਤੇ ਸੁੱਟ ਦਿੰਦੇ ਹਾਂ। ਬਹੁਤ ਏਜੰਟ ਮਾੜੇ ਵੀ ਨੇ, ਫੜ ਫੜ ਅੰਦਰ ਦੇਣੇ ਚਾਹੀਦੇ ਨੇ ਸਾਰਿਆਂ ਨੂੰ, ਪਰ ਜਿਹੜੇ ਚੰਗੇ ਏਜੰਟ ਹੈ ਉਹਨਾਂ ਦਾ ਰੋਲ ਸੁਸਾਇਟੀ ਦੇ ਵਿੱਚ ਸਮਝੀਏ।
ਜਿੱਥੇ ਵੀ ਹੈ ਜੀ,
ਜ਼ਰੂਰ ਜੀ।
Punjab ਨੂੰ ਬਰਬਾਦੀ ਤੋਂ ਬਚਾਉਣ ਲਈ ਜਿਹੜੇ ਚੰਗੇ ਏਜੰਟ ਨੇ ਉਹਨਾਂ ਦੀ ਵੀ ਬਹੁਤ ਵੱਡੀ ਅਹਿਮੀਅਤ ਹੈ।
ਬਹੁਤ ਮੇਰੇ ਕੋਲੇ ਵੀ ਦੋ ਤਿੰਨ ਆਏ, ਮੈਂ ਸੌਰੀ ਵੀ।
ਸੋ ਜ਼ਰੂਰੀ ਇਹ ਹੈ ਕਿ ਸਰਕਾਰ ਇਸ ਮਸਲੇ ਤੇ ਇੱਕ ਕੜੀ ਦਾ ਕੰਮ ਕਰੇ, Punjab ਦੇ ਚੰਗੇ ਏਜੰਟਾਂ ਦੇ ਨਾਲ ਸਰਕਾਰ ਰਾਬਤਾ ਬਣਾਵੇ, ਤਾਂ ਕਿ ਜਦੋਂ ਵਿਦਿਆਰਥੀਆਂ ਨੂੰ ਅਸੀਂ ਬਾਹਰ ਭੇਜਣਾ ਹੈ, ਅਸੀਂ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਕੰਨੀ ਲਾ ਕੇ ਭੇਜੀਏ, ਜਿਵੇਂ ਪਤੰਗ ਨੂੰ ਅਸੀਂ ਸ਼ੁੱਧ ਕਰ ਦਿੰਦੇ ਹਾਂ, ਵਿਦਿਆਰਥੀਆਂ ਨੂੰ ਸਿਖਾ ਕੇ ਭੇਜੀਏ ਕਿ ਬਾਹਰ ਆਚਰਣ ਕਿਵੇਂ ਰੱਖਣਾ, ਉਹਦੇ ਨਾਲ ਸਾਡੇ ਮੁਲਕ ਦੀ ਤਰੱਕੀ ਜ਼ਿਆਦਾ ਹੋਊਗੀ। ਜਿਸ ਤਰੀਕੇ ਨਾਲ ਰੁਪਈਏ ਦਾ ਮੁੱਲ ਘਟ ਰਿਹਾ, ਇਹ ਚਿੰਤਾ ਦਾ ਵਿਸ਼ਾ ਹੈ, ਬਾਹਰ ਜਾਣ ਦਾ ਰੁਝਾਨ ਰੁਕਣਾ ਨਹੀਂ। ਬਹੁਤ ਬਹੁਤ ਧੰਨਵਾਦ।